ਭਗਵੰਤ ਨੂੰ ਦੱਸਣਾ ਚਾਹੁੰਦਾ, ਭੁਲੱਥ ਵਾਹਦ ਇੱਕ ਸੀਟ ਹੈ ਜਿੱਥੇ ਆਮ ਆਦਮੀ ਪਾਰਟੀ ਦੀ ਬੋਕਰ ਦੀ ਜ਼ਮਾਨਤ ਜ਼ਬਤ ਹੋਈ ਹੈ। ਕੁਛ ਤਾਂ ਗੁਣ ਹੋਊਗਾ ਯਾਰ। ਇਹਦੇ ਕਹਿਣ ਨਾਲ ਕੀ ਕਿ ਉਧਰ ਚਲੇਗਾ। ਇਹ ਆਪ ਘੱਟ ਵੱਧ ਦੀਆਂ ਪਾਰਟੀਆਂ ਬਦਲੀਆਂ। ਇਹ ਰਾਮੂਵਾਲੀਆ ਸਾਹਿਬ ਦਾ ਚੇਲਾ ਸੀ ਪਹਿਲਾਂ ਲੋਕ ਭਲਾਈ ਪਾਰਟੀ 'ਚ, ਫਿਰ ਵਿੱਚ ਦੀ ਇਹਨੇ ਸੁਖਬੀਰ ਬਾਦਲ ਦੇ ਬੜੇ ਆ ਜਿਹੜੇ ਕਬੱਡੀ ਟੂਰਨਾਮੈਂਟ ਦੇ ਵਿੱਚ ਪੂਰੇ ਤਾਰੀਫਾਂ ਕੀਤੀਆਂ, ਪੁਲ ਬੰਨੇ। ਫਿਰ ਇਹ ਪੀਪੀਪੀ 'ਚ ਗਿਆ ਮਨਪ੍ਰੀਤ ਵਾਲੀ 'ਚ। ਜੇ ਚੌਥੇ ਥਾਂ ਇਹ ਫਿਰਦਾ ਵਾ, ਤੀਜੇ ਚੌਥੇ ਥਾਂ। ਇਸ ਬੰਦੇ ਨੇ ਨਾ ਡਾਕਟਰ ਗਾਂਧੀ ਰਹਿਣ ਦਿੱਤਾ, ਨਾ ਘੁੱਗੀ ਰਹਿਣ ਦਿੱਤਾ, ਨਾ ਖਹਿਰਾ ਰਹਿਣ ਦਿੱਤਾ। ਬਸ ਕੱਲਾ ਇਹਨੂੰ ਚਾਅ ਸੀਗਾ, ਲੈ ਮੁੱਖ ਮੰਤਰੀ ਬਣ ਕੇ ਕੀ ਚਾਅ ਪੂਰਾ ਕਰ ਲਿਆ ਪਿਛਲੇ ਛੱਬੀ ਮਹੀਨਿਆਂ 'ਚ। ਮੈਂ ਅੱਜ ਧੂਰੀ ਜਾ ਕੇ ਆਇਆ, ਧੂਰੀ ਮੈਨੂੰ ਦੱਸੇ ਪੰਜ ਕੰਮ ਗਿਣਾ ਦੇ ਧੂਰੀ ਕੀ ਕੀਤੇ ਨੇ। ਕੋਈ ਕੰਮ ਤਾਂ ਗਿਣਾਵੇ, ਕੰਮ ਹੀ ਨਹੀਂ ਕੀਤਾ ਕੋਈ ਪਿਛਲੇ ਦੋ ਸਾਲਾਂ ਦੇ ਵਿੱਚ। ਆ ਇੱਕ ਪੱਥਰ ਆ ਨਹੀਂ ਲੱਗਿਆ, ਨਹੀਂ ਪੱਥਰ ਰੱਖਿਆ ਉੱਥੇ ਮਸਤੂਆਣਾ ਸਾਹਿਬ ਸੰਗਰੂਰ ਮੈਡੀਕਲ ਕਾਲਜ। ਧੂਰੀ ਦੀ ਮਿੱਲ ਬੰਦ ਹੋ ਗਈ, ਉਹਨਾਂ ਦਾ ਬਾਰਾਂ ਤੇਰਾਂ ਕਰੋੜ ਰੁਪਇਆ ਲੈਣ ਦੇਣ ਦੇਣਦਾਰੀ ਹੈ ਕਿਸਾਨਾਂ ਦੀ, ਉਹ ਨਹੀਂ ਦਵਾ ਸਕਿਆ। ਇੱਕ ਪੁਲ ਨਹੀਂ ਰੇਲ ਓਵਰ ਬ੍ਰਿਜ ਬਣਾ ਸਕਿਆ ਧੂਰੀ 'ਚ। ਦੱਸੇ ਤਾਂ ਸਹੀ ਕੀਤਾ ਕੀ ਹੈ। ਮਤਲਬ ਇਹਨਾਂ ਦੇ ਇਹਨਾਂ ਦੇ ਗੈਰ ਪੰਜਾਬੀ ਆਣ ਕੇ ਪੰਜਾਬ 'ਚੋਂ ਰਾਜ ਸਭਾ ਮੈਂਬਰ ਬਣ ਸਕਦੇ ਨੇ, ਪਰ ਜਿਹੜਾ ਜਿਹੜਾ ਬੰਦਾ ਪੰਜਾਬ ਲਈ ਲੜਦਾ, ਭਿੜਦਾ, ਜੇਲ੍ਹਾਂ ਜਾਂਦਾ, ਪਰਚੇ ਦਰਜ ਸਹਿੰਦਾ, ਉਹ ਨਹੀਂ ਇਲੈਕਸ਼ਨ ਲੜ ਸਕਦਾ ਕਿਸੇ ਪੰਜਾਬ। ਮੈਂ ਤਾਂ ਪੰਜਾਬ ਦੇ ਵਿੱਚ ਹੀ ਲੜ ਰਿਹਾ। ਇਹ ਦੱਸਣ ਰਾਘਵ ਚੱਢੇ ਨੂੰ ਤੇ ਸੰਦੀਪ ਪਾਠਕ ਨੂੰ ਰਾਜ ਰਾਜ ਸਭਾ ਦਾ ਮੈਂਬਰ ਪੰਜਾਬ 'ਚ ਕਿਉਂ ਬਣਾਇਆ। ਭਗਵੰਤ ਵਾਸਤੇ ਲੈਸਨ ਇਹ ਆ ਕਿ ਆਪਣੇ ਵਿਰੋਧੀਆਂ ਨੂੰ ਇੰਨਾ ਬਦਲਾਖੋਰੀ ਦੇ ਥੱਲੇ ਨਾ ਲੈ ਕੇ ਆਓ, ਕਿਉਂਕਿ ਕੀ ਕਹਿੰਦੇ ਹੁੰਦੇ ਕੋਈ ਨਿਊਟਨ ਦਾ ਲਾਅ, ਨਿਊਟਨਸ ਲਾਅ ਆ, every action has an equal and opposite reaction. ਸਮਝ ਗਏ? ਅਗਰ ਮੈਂ ਕੋਈ ਇੱਦਾਂ ਕਿਸੇ ਨੂੰ ਧੱਕਾ ਮਾਰਦਾ, ਉਹ ਉਹ ਬੁੜਕ ਕੇ ਮੁੜ ਕੇ ਤੁਹਾਡੇ ਸਾਹਮਣੇ ਆਉਂਦਾ। ਸੋ ਇਹਨੇ ਮੈਨੂੰ ਧੱਕਾ ਮਾਰਿਆ, ਜੇਲ੍ਹ ਸੁੱਟਿਆ, ਅੱਜ ਮੈਂ ਬੁੜਕ ਕੇ ਇਹਦੇ ਸਾਹਮਣੇ ਆ ਗਿਆ। ਇਹ ਉਹਦਾ ਰਿਐਕਸ਼ਨ। ਐਮਪੀ ਹੈੱਡ ਹੁੰਦਾ, ਤਿੰਨ ਜ਼ਿਲ੍ਹੇ ਨੇ ਮੇਰੇ ਕੋਲ, ਬਰਨਾਲਾ, ਸੰਗਰੂਰ ਤੇ ਮਲੇਰਕੋਟਲਾ। ਤਿੰਨਾਂ ਦੇ ਅਫਸਰਾਂ ਦੇ ਉੱਤੇ ਮੈਂ ਇੱਕ ਬਹੁਤ ਤਿੱਖੀ ਅੱਖ ਰੱਖੂੰਗਾ, ਕਿਸੇ ਨੂੰ ਕੰਮ ਗਲਤ ਨਹੀਂ ਕਰਨ ਦਊਂਗਾ, ਸਰਕਾਰੀ ਪੈਸਾ ਖੁਰਦ-ਬੁਰਦ ਨਹੀਂ ਹੋਣ ਦਊਂਗਾ, ਔਰ ਪਿੰਡਾਂ ਤੱਕ, ਗਰੀਬਾਂ ਤੱਕ, ਗਰੀਬ ਤੋਂ ਗਰੀਬ ਤੱਕ ਉਹਦੀ ਸਹੂਲਤ ਪਹੁੰਚ ਸਕੇ, ਇਹ ਮੇਰਾ ਏਜੰਡਾ ਹੋ।
ਸੰਗਰੂਰ ਹਲਕੇ ਦੇ ਵਿੱਚ ਅਸੀਂ ਬੈਠੇ ਹੋਏ ਹਾਂ। ਲੋਕ ਸਭਾ ਦੀ ਚੋਣ ਨੂੰ ਲੈ ਕੇ ਸੰਗਰੂਰ ਤੇ ਸਭ ਦੀ ਖਾਸ ਨਜ਼ਰ ਹੈ ਔਰ ਸੰਗਰੂਰ ਨੂੰ ਟ੍ਰੈਂਡ ਸੈੱਟ ਕਰਨ ਦੇ ਲਈ ਜਾਣਿਆ ਗਿਆ ਪਿਛਲੇ ਕੁਝ ਸਮੇਂ ਤੋਂ। ਟਰ- ਸ- ਸੰਗਰੂਰ ਨੇ ਜਿਹੜਾ ਟ੍ਰੈਂਡ ਹੈ, ਮੇਨ ਸਟ੍ਰੀਮ ਟ੍ਰੈਂਡ ਸੀਗਾ, ਉਹਨੂੰ ਤੋੜਿਆ, ਇੱਕ ਨਵਾਂ ਟ੍ਰੈਂਡ ਦਿੱਤਾ ਔਰ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਇੱਥੋਂ ਚੁਣੇ ਗਏ। ਚੁਣੇ ਜਾਣ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇਹ ਮੰਨਣਾ ਸ਼ੁਰੂ ਕੀਤਾ ਕਿ ਸਾਡੀ ਸੰਗਰੂਰ ਹੈ ਜਿਹੜੀ ਰਾਜਧਾਨੀ ਹੈ, ਤਾਂ ਰਾਜਧਾਨੀ ਦੇ ਵਿੱਚ ਕੱਲ੍ਹ ਵੀ ਸੀਐਮ ਮਾਨ ਪਹੁੰਚੇ ਹੋਏ ਸਨ। ਸਾਰਿਆਂ ਦੇ ਵੱਲੋਂ ਕੰਪੇਨ ਕੀਤੀ ਜਾ ਰਹੀ ਹੈ, ਜਿੰਨੇ ਵੀ ਕੈਂਡੀਡੇਟ ਮੈਦਾਨ ਦੇ ਵਿੱਚ ਹਨ। ਤਾਂ ਸੰਗਰੂਰ ਦੇ ਵਿੱਚ ਕਾਂਗਰਸ ਨੇ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਜਿਹੜਾ ਗੜ੍ਹ ਹੈ ਸੰਗਰੂਰ ਆਮ ਆਦਮੀ ਪਾਰਟੀ ਦਾ, ਉਹ ਗੜ੍ਹ ਤੁਸੀਂ ਤੋੜ ਸਕਦੇ ਹੋ, ਅਸੀਂ ਤੁਹਾਨੂੰ ਭੇਜ ਰਹੇ ਹਾਂ। ਸੁਖਪਾਲ ਸਿੰਘ ਖਹਿਰਾ ਸਾਡੇ ਨਾਲ ਨੇ। ਖਹਿਰਾ ਸਾਹਿਬ, ਅ, ਸੰਗਰੂਰ ਨੂੰ ਸਾਰੇ ਦੇਖ ਰਹੇ ਨੇ, ਸੰਗਰੂਰ ਤੁਹਾਨੂੰ ਕੀ ਆਵਾਜ਼ ਦੇ ਰਿਹਾ, ਕੰਪੇਨ ਕਰ ਰਹੇ ਹੋ?
ਦੇਖੋ, ਜਿੱਥੋਂ ਤੱਕ ਮੇਰੀ ਫੀਡਬੈਕ ਆ, ਮੇਰੀ ਆਪਣੀ ਅਸੈਸਮੈਂਟ ਹੈਗੀ ਆ, ਬਹੁਤ ਹੀ ਜ਼ਿਆਦਾ ਪੋਜ਼ਿਟਿਵ ਹੈ, ਕਿਉਂਕਿ ਮੈਨੂੰ ਲੱਗਦਾ ਕਿ ਜਿਹੜਾ ਮੈਂ ਪਿਛਲੇ ਸਤਾਈ ਅਠਾਈ ਸਾਲ ਲੋਕਾਂ ਦੀ ਕਚਹਿਰੀ 'ਚ ਕੰਮ ਕੀਤਾ, ਹਰ ਤਰ੍ਹਾਂ ਦੇ ਮਤਲਬ ਜਿੱਥੇ ਬੇਇਨਸਾਫੀ ਹੋਈ ਉੱਥੇ ਮੈਂ ਪਹੁੰਚਿਆ, ਸਪੌਟ ਵਿਜ਼ਿਟ ਕੀਤੀ, ਬਹੁਤ ਸਾਰੇ ਮੁੱਦੇ ਲੜੇ। ਹੁਣ ਮੈਨੂੰ ਯਾਦ ਨਹੀਂਗਾ, ਰੇਤਾ ਬਜਰੀ ਦਾ ਮਾਈਨਿੰਗ ਦਾ ਮੁੱਦਾ ਲੜਦੇ ਲੜਦੇ ਇੱਕ ਮਿਨਿਸਟਰ ਨੂੰ ਮੈਂ ਡਿਸਲੌਜ ਕਰਾਇਆ ਕੈਬਨਿਟ ਚੋਂ as an opposition leader. Likewise ਬਹੁਤ ਸਾਰੇ ਹੋਰ ਇਦਾਂ ਦੇ ਮੁੱਦੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਲੜਾਈ 'ਚ ਹਿੱਸਾ ਪਾਇਆ। ਮੱਤੇਵਾੜੇ ਦੇ ਜੰਗਲ ਨੂੰ ਇੰਡਸਟਰੀਅਲ ਪਾਰਕ ਬਣਾਉਣ ਲੱਗੇ ਸੀ, ਮੈਂ ਉੱਥੇ ਆਪਣਾ ਹਿੱਸਾ ਪਾਇਆ। ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਜਾ ਕੇ ਉਹਨਾਂ ਦੇ ਪਰਿਵਾਰ ਦੇ ਅੱਜ ਤੱਕ ਖੜਾ। ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲਾਈ, ਫਿਰ ਇੱਕ ਸਾਲ ਬਾਅਦ ਉਹਦੀ ਐਨਐਸਏ ਫਿਰ ਵਧਾਈ ਭਗਵੰਤ ਮਾਨ ਨੇ। ਉਸ ਮੁੱਦੇ ਨੂੰ ਵਿਧਾਨ ਸਭਾ ਦੇ ਅੰਦਰ ਬਾਹਰ ਔਰ ਉਹਨਾਂ ਦੇ ਮੋਰਚੇ ਤੱਕ ਪਹੁੰਚ ਕੀਤੀ। ਨਵਰੀਤ ਡਿਬਡਿਬਾ ਦਿੱਲੀ ਦੇ ਕਿਸਾਨ ਅੰਦੋਲਨ 'ਚ ਉਹਦੀ ਗੋਲੀ ਮਾਰ ਕੇ ਹੱਤਿਆ ਕਰਤੀ ਸੀ, ਉਹਦੇ ਪਿੰਡ ਰੁਦਰਪੁਰ ਗਿਆ। ਤਾਂ ਮੈਂ ਯਾਦ ਦੇਖ ਰਿਹਾ ਵਾਂ ਕਿ ਮੇਰਾ ਪਿਛਲੇ ਅਰਸੇ ਤੋਂ ਮੈਂ ਇੰਨਾ ਕੁ ਜ਼ਿਆਦਾ ਸਟਰਗਲ ਕੀਤਾ, ਕਈ ਵਾਰ ਮੈਂ ਆਪਣੇ ਪਿੱਛੇ ਮੁੜ ਕੇ ਦੇਖਦਾ ਤਾਂ ਸ਼ਾਇਦ ਸਤਾਈ ਅਠਾਈ ਸਾਲ ਦੀ ਇੰਨੀ ਲੰਬੀ ਸਟਰਗਲ, ਇੰਨੇ ਮੁਕੱਦਮੇ ਮੇਰੇ ਤੇ ਗਵਰਨਮੈਂਟਾਂ ਨੇ ਕੀਤੇ, ਤਾਂ ਮੈਂ ਸੋਚਦਾ ਕਿ ਇਹ ਕਿੱਥੋਂ ਮੈਨੂੰ ਐਨਰਜੀ ਇੱਦਾਂ ਆਈ। ਤਾਂ ਮੈਂ ਇਹੀ ਕਹਿ ਸਕਦਾ ਕਿ ਇਹ ਲੋਕਾਂ ਦੀ ਸਪੋਰਟ ਆ ਔਰ ਵਾਹਿਗੁਰੂ ਦਾ ਮੇਰੇ ਤੇ ਆਸ਼ੀਰਵਾਦ ਹੈ ਜਿਹੜਾ ਮੈਂ ਲਗਾਤਾਰ ਹੀ ਲੜੀ ਜਾਂਦਾ। ਇਹ ਲੜਾਈ ਦਾ ਅੱਜ ਮੁੱਲ ਪਿਆ ਵਾ। ਵੈਸੇ ਤਾਂ ਪਹਿਲਾਂ ਵੀ ਲੋਕਾਂ ਨੇ ਮੁੱਲ ਪਾਇਆ, ਮੈਨੂੰ ਤਿੰਨ ਵਾਰੀ ਐਮਐਲਏ ਬਣਾਇਆ, ਬਟ ਇਹ ਸਪੈਕਟੈਕੂਲਰ ਮੁੱਲ ਆ ਕਿਉਂਕਿ ਇਹ ਨਾਰਮਲ ਸੀਟ ਨਹੀਂ ਗੀ, ਇਹ ਸਾਡੇ ਦੁਆਬੇ ਤੋਂ ਹਟ ਕੇ ਮਾਲਵੇ ਦੀ ਸੀਟ ਸੀ ਔਰ ਇਹ ਸੀਟ ਮੈਂ ਮੰਗੀ ਨਹੀਂ ਪਾਰਟੀ ਤੋਂ। ਪਾਰਟੀ ਨੇ ਆਪ ਅਸੈਸਮੈਂਟ ਕਰਕੇ ਚੀਫ ਮਿਨਿਸਟਰ ਦੇ ਜ਼ਿਲ੍ਹੇ ਦੇ ਵਿੱਚ ਕਿਸੇ ਨੂੰ ਭੇਜਣਾ ਕੁਝ ਸੋਚ ਕੇ ਭੇਜਿਆ ਹੋਊਗਾ, ਇਸ ਕਰਕੇ ਉਹਨਾਂ ਨੇ ਭੇਜਿਆ ਤੇ ਮੈਨੂੰ ਆਉਂਦਿਆਂ ਸਾਰ ਹੀ ਲੋਕਾਂ ਨੇ ਜਿੱਦਾਂ ਹੱਥਾਂ ਤੇ ਚੱਕਿਆ ਹੋਇਆ। ਅੱਜ ਤੁਸੀਂ ਸਾਡਾ ਪ੍ਰੋਗਰਾਮ ਸ਼ਾਇਦ ਦੇਖਿਆ ਕਿ ਨਹੀਂ ਦੇਖਿਆ ਉੱਥੇ ਧੂਰੀ 'ਚ, ਮਤਲਬ ਮੈਨੂੰ ਤਾਂ ਐਂ ਲੱਗਦਾ ਵਾ ਕਿ ਗੋਲਡੀ ਦੇ ਜਾਣ ਦਾ ਸਾਨੂੰ ਲਾਹਾ ਹੋਇਆ ਵਾ। ਤਾਂ ਹੁੰਦਾ ਕੀ ਆ ਕਿ ਕੁਦਰਤ ਜਿਹੜੀ ਆ ਉਹ ਅਗਰ ਤੁਸੀਂ ਆਪਣੇ ਸੱਚੇ ਮਨੋਂ ਕੰਮ ਕਰ ਰਹੇ ਹੋ, ਉਹ ਕੁਦਰਤ ਉੱਦਾਂ ਦੇ ਹਾਲਾਤ ਪੈਦਾ ਕਰਦੀ। ਆਪਣੇ ਵੱਲੋਂ ਤਾਂ ਭਗਵੰਤ ਮਾਨ ਨੇ ਗੋਲਡੀ ਤੋੜ ਕੇ ਮੈਨੂੰ ਕਮਜ਼ੋਰ ਕੀਤਾ, ਲੇਕਿਨ ਅਲਟੀਮੇਟਲੀ ਉਹਦੇ ਜਾਣ ਨਾਲ ਮੈਨੂੰ ਫਾਇਦਾ ਹੋ ਗਿਆ।
ਤੁਸੀਂ ਅੱਜ ਉੱਥੇ ਉਸ ਰੈਲੀ 'ਚ ਵੀ ਕਹਿ ਰਹੇ ਸੀਗੇ ਕਿ ਅ, ਸਾਨੂੰ ਉਸ ਚੀਜ਼ ਦਾ ਕੁਦਰਤ ਨੇ ਫਾਇਦਾ ਦਿੱਤਾ।
ਤਾਂ ਬਹੁਤ ਚੰਗਾ ਰਿਸਪੌਂਸ ਹੈ ਜੀ।
ਉਹ ਰੈਲੀ ਤੋਂ ਬਾਅਦ ਵੀ ਅ, ਅੱਜ ਇੱਕ ਵਾਰੀ ਵੀ ਦਰਸ਼ਕਾਂ ਨੂੰ ਸਵਾਲਾਂ ਦਾ ਸਿਲਸਿਲਾ ਵੀ ਸ਼ੁਰੂ ਕਰਦੇ ਹਾਂ, ਕਿਉਂਕਿ ਕੱਲ ਸੀਐਮ ਮਾਨ ਵੀ ਕਾਫੀ ਸਵਾਲ ਖੜੇ ਕਰਕੇ ਗਏ ਨੇ ਕਿ ਭੁਲੱਥ ਤੋਂ ਜਿਹੜੇ ਸੁਖਪਾਲ ਸਿੰਘ ਖਹਿਰਾ ਆਏ ਨੇ, ਕਿਵੇਂ ਸਾਰਾ ਕੁਝ, ਕਈ ਤਰ੍ਹਾਂ ਦੇ ਸਵਾਲ ਅਸੀਂ ਲਵਾਂਗੇ ਜਿਹੜੇ ਵਾਜਬ ਸਵਾਲ ਨੇ। ਅ, ਜਿਹੜੇ ਮੁੱਖ ਮੰਤਰੀ ਪੰਜਾਬ ਦੇ ਮੌਜੂਦਾ ਨੇ, ਇੱਥੇ ਰੈਲੀ ਹੈ ਕੱਲ ਨੂੰ, ਨਾਮਜ਼ਦਗੀ ਪੱਤਰ ਆ ਜਿਹੜੇ ਸੁਖਪਾਲ ਸਿੰਘ ਖਹਿਰਾ ਉਹ ਆਪਣਾ ਭਰਨ ਜਾ ਰਹੇ ਨੇ। ਅੱਜ ਮੈਂ ਦੇਖਿਆ ਕਿ ਅ, ਤੁਸੀਂ ਤਿਆਰੀ ਵੀ ਆਪ ਕਰਵਾ ਰਹੇ ਸੀਗੇ ਜੀ, ਆ ਕੁਰਸੀਆਂ ਸੈੱਟ ਆ, ਸਾਊਂਡ ਸੈੱਟ ਆ।
ਉੱਦਾਂ ਰੂਟੀਨ ਚ ਆਣ ਕੇ ਦੇਖਿਆ ਕਿਉਂਕਿ ਇੱਕ ਕਿਸਮ ਦਾ ਕੱਲ ਸਾਡਾ ਵੱਡਾ ਇੱਕ ਸਮਾਗਮ ਆ ਔਰ ਸਾਰੇ ਮੈਂ ਕੋਈ ਬਾਹਰੋਂ ਬੰਦਾ ਨਹੀਂ ਸੱਦਿਆ। ਹੁਣ ਜਦੋਂ ਆਮ ਆਦਮੀ ਨੇ ਕਰਨੀ, ਇਹਨਾਂ ਨੇ ਘਬਰਾਹਟ ਚ ਆਣ ਕੇ ਸਾਰੇ ਪੰਜਾਬ ਚੋਂ ਬੰਦੇ ਸੱਦੇ। ਮੈਂ ਆਪਣੇ ਕੋ ਆਪਣੇ ਬੰਦਿਆਂ ਨੂੰ ਕਿਹਾ ਕੋਈ ਕਿਸੇ ਨੇ ਬਾਹਰੋਂ ਨਹੀਂ ਆਉਣਾ, ਸਿਰਫ ਸੰਗਰੂਰ ਲੋਕ ਸਭਾ ਹਲਕਾ, ਸਿਰਫ ਨੌ ਸੀਟਾਂ ਜਿਹੜੀਆਂ। ਤਾਂ ਮੈਨੂੰ ਉਮੀਦ ਹੈ ਕਿ ਲੋਕੀ ਸਾਡਾ ਸਾਥ ਦੇਣਗੇ। ਇਹਨਾਂ ਮਤਲਬ ਦੇਖੋ, ਇਹ ਵੀ ਸਬਕ ਹੈ ਭਗਵੰਤ ਲਈ ਕਿ ਜ਼ਿੰਦਗੀ 'ਚ ਕਦੇ ਵੀ ਆਪਣੇ ਵਿਰੋਧੀਆਂ ਨਾਲ ਇਸ ਲੈਵਲ ਤੱਕ ਨਫ਼ਰਤ ਦੀ ਭਾਵਨਾ ਨਾਲ ਗਲਤ ਕੰਮ ਨਾ ਕਰੋ ਕਿ ਉਹ ਉਹ ਪਾਰਟੀਆਂ ਉਭਾਰ ਕੇ ਉੱਭਰ ਕੇ ਤੁਹਾਡੇ ਸਾਹਮਣੇ ਖੜੇ ਹੋ ਜਾਣ। ਮਤਲਬ ਚਲੋ ਮੈਨੂੰ ਇੱਥੇ ਭੇਜਣ ਵਿੱਚ ਕਾਂਗਰਸ ਦਾ ਕੁੱਲ ਮਿਲਾ ਕੇ ਓਵਰਆਲ ਅਸੈਸਮੈਂਟ ਹੈ ਕਿ ਖੈਰ
ਕਾਂਗਰਸ ਟਰਸਟ ਕਰਦੀ ਸੀ ਸੁਖਪਾਲ ਸਿੰਘ ਖਹਿਰਾ ਤੇ ਕਿ ਤੁਸੀਂ ਇਸ ਗੜ੍ਹ ਦੇ ਵਿੱਚ ਖੜ ਸਕਦੇ।
ਮਤਲਬ ਉਹਨਾਂ ਨੂੰ ਉਹਨਾਂ ਨੇ ਮੇਰੇ ਕੰਮ ਨੂੰ ਐਪਰੀਸ਼ੀਏਟ ਕੀਤਾ ਨਾ। ਆਫਟਰ ਆਲ ਨਹੀਂ ਤਾਂ ਇੱਕ ਰੀਜਨ ਬਦਲ ਕੇ, ਇੱਕ ਦੂਸਰੇ ਤਿੰਨ ਚਾਰ ਜ਼ਿਲ੍ਹੇ ਟਪਾ ਕੇ ਕਿਸੇ ਨੂੰ ਨੋਮੀਨੇਟ ਕਰਨਾ, ਤੇ ਕੁਝ ਤਾਂ ਉਹਨਾਂ ਨੇ ਮਹਿਸੂਸ ਕੀਤਾ ਹੋਊਗਾ। ਤੇ ਭਗਵੰਤ ਵਾਸਤੇ ਲੈਸਨ ਇਹ ਆ ਕਿ ਆਪਣੇ ਵਿਰੋਧੀਆਂ ਨੂੰ ਇੰਨਾ ਬਦਲਾਖੋਰੀ ਦੇ ਥੱਲੇ ਨਾ ਲੈ ਕੇ ਆਓ, ਕਿਉਂਕਿ ਕੀ ਕਹਿੰਦੇ ਹੁੰਦੇ ਕੋਈ ਨਿਊਟਨ ਦਾ ਲਾਅ, ਨਿਊਟਨਸ ਲਾਅ ਆ, every action has an equal and opposite reaction. ਸਮਝ ਗਏ? ਅਗਰ ਮੈਂ ਕੋਈ ਇੱਦਾਂ ਕਿਸੇ ਨੂੰ ਧੱਕਾ ਮਾਰਦਾ, ਉਹ ਉਹ ਬੁੜਕ ਕੇ ਮੁੜ ਕੇ ਤੁਹਾਡੇ ਸਾਹਮਣੇ ਆਉਂਦਾ। ਸੋ ਇਹਨੇ ਮੈਨੂੰ ਧੱਕਾ ਮਾਰਿਆ, ਜੇਲ੍ਹ ਸੁੱਟਿਆ, ਅੱਜ ਮੈਂ ਬੁੜਕ ਕੇ ਇਹਦੇ ਸਾਹਮਣੇ ਆ ਗਿਆ, ਇਹ ਉਹਦਾ ਰਿਐਕਸ਼ਨ ਹੋਇਆ।
ਖਹਿਰਾ ਸਾਹਿਬ, ਤੁਹਾਡੀ ਵੱਖਰੀ ਇਮੇਜ ਰਹੀ ਹੈ ਮੇਨ ਸਟ੍ਰੀਮ, ਚਾਹੇ ਕਾਂਗਰਸ ਦੇ ਆਮ ਰਾਜਨੀਤਿਕ ਲੋਕ ਨੇ ਜਿਹੜੇ ਉਹ ਜਿਸ ਤਰ੍ਹਾਂ ਦੀ ਰਾਜਨੀਤੀ ਕਰਦੇ ਨੇ ਜਾਂ ਜਿਸ ਤਰ੍ਹਾਂ ਦੀ ਤੁਹਾਡੀ ਪੋਲਿਟਿਕਸ ਆ, ਇੱਕ ਡੀਸੈਂਟ ਹੈਗਾ ਉਹਦੇ ਵਿੱਚ। ਪਰ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਸਵਾਲ ਤੁਹਾਡੇ ਤੇ ਖੜੇ ਕੀਤੇ ਨੇ, ਲੰਬੇ ਸਮੇਂ ਤੋਂ ਇਹ ਸਵਾਲ ਖੜਾ ਹੋ ਰਿਹਾ ਕਿ ਖਹਿਰਾ ਸਾਹਿਬ ਨੇ ਦਲ ਬਦਲੀਆਂ ਬਹੁਤ ਕੀਤੀਆਂ, ਕਹਿੰਦੇ ਦੂਰ ਦੂਰ ਲਾਉਣੀ ਸ਼ੁਰੂ ਕਰਤੀ। ਸੀਐਮ ਸਾਹਿਬ ਨੇ ਕੱਲ੍ਹ ਵਾਲੀ ਰੈਲੀ 'ਚ ਵੀ ਇਹ ਕਿਹਾ ਕਿ ਮਾਲਵੇ 'ਚ ਆ ਕੇ ਉਹ ਸਾਨੂੰ ਸਿਖਾ ਰਹੇ ਨੇ। ਇਹ ਤੁਹਾਡੇ ਤੇ ਕੱਲ੍ਹ ਸਵਾਲ ਹੋਏ ਨੇ।
ਨਹੀਂ, ਉਹਨੂੰ ਤਕਲੀਫ ਕੀ ਜੇ ਮੈਂ ਪਾਰਟੀ ਬਦਲੀ ਤਾਂ? ਮੈਂ ਪਾਰਟੀ ਬਦਲੀ, ਉਹਦਾ ਘਾਟਾ ਮੈਨੂੰ ਪੈਣਾ ਚਾਹੀਦਾ ਸੀ, ਪਰ ਮੈਂ ਤਾਂ ਫਾਇਦੇ 'ਚ ਰਿਹਾ ਹਾਂ। ਮੈਂ ਕਾਂਗਰਸ ਦੋ ਹਜ਼ਾਰ ਇੱਕੀ ਦੇ ਵਿੱਚ, ਸੌਰੀ, ਦੋ ਹਜ਼ਾਰ ਬਾਈ 'ਚ ਇਲੈਕਸ਼ਨ ਸੀ, ਮੈਂ ਛੇ ਮਹੀਨੇ ਪਹਿਲਾਂ ਕਾਂਗਰਸ ਆਇਆ, ਤਿੰਨ ਮਹੀਨੇ ਮੈਂ ਜੇਲ੍ਹ 'ਚ ਰਿਹਾ, ਤੇ ਮੈਂ ਤਿੰਨ ਮਹੀਨੇ ਜੇਲ੍ਹ 'ਚ ਰਹਿਣ ਤੋਂ ਬਾਅਦ ਪੰਦਰਾਂ ਦਿਨ ਪਹਿਲਾਂ ਇਲੈਕਸ਼ਨ ਤੋਂ ਜੇਲ੍ਹ 'ਚੋਂ ਰਿਹਾ ਹੋਇਆ। ਮੈਂ ਭੁਲੱਥ ਜਾ ਕੇ ਇਲੈਕਸ਼ਨ ਜਿੱਤ ਲਈ ਹੈ, ਟਿਕਟ ਮੈਨੂੰ ਪਾਰਟੀ ਨੇ ਅੰਦਰ ਬੈਠੇ ਦਿੱਤੀ ਤੇ ਇਲੈਕਸ਼ਨ ਜਾ ਕੇ ਜਿੱਤੇ। ਭੁਲੱਥ ਯਾਦ ਰਹੇ, ਭਗਵੰਤ ਨੂੰ ਦੱਸਣਾ ਚਾਹੁੰਦਾ, ਭੁਲੱਥ ਵਾਹਦ ਇੱਕ ਸੀਟ ਹੈ ਜਿੱਥੇ ਆਮ ਆਦਮੀ ਪਾਰਟੀ ਦੀ ਬੋਕਰ ਦੀ ਜ਼ਮਾਨਤ ਜ਼ਬਤ ਹੋਈ ਹੈ। ਕੁਛ ਤਾਂ ਗੁਣ ਹੋਊਗਾ ਯਾਰ। ਇਹਦੇ ਕਹਿਣ ਨਾਲ ਕੀ ਕਿ ਉਧਰ ਚਲੇ ਗਿਆ? ਇਹ ਆਪ ਘੱਟ ਪਾਤੀਆਂ ਪਾਰਟੀਆਂ ਬਦਲੀਆਂ। ਇਹ ਰਾਮੂਵਾਲੀਆ ਸਾਹਿਬ ਦਾ ਚੇਲਾ ਸੀ ਪਹਿਲਾਂ ਲੋਕ ਭਲਾਈ ਪਾਰਟੀ 'ਚ, ਫਿਰ ਵਿੱਚ ਦੀ ਇਹਨੇ ਸੁਖਬੀਰ ਬਾਦਲ ਦੇ ਬੜੇ ਆ ਜਿਹੜੇ ਕਬੱਡੀ ਟੂਰਨਾਮੈਂਟ ਦੇ ਵਿੱਚ ਪੂਰੇ ਤਾਰੀਫਾਂ ਕੀਤੀਆਂ, ਪੁਲ ਬੰਨੇ। ਫਿਰ ਇਹ ਪੀਪੀਪੀ 'ਚ ਗਿਆ ਮਨਪ੍ਰੀਤ ਵਾਲੀ 'ਚ, ਜੇ ਚੌਥੇ ਥਾਂ ਇਹ ਫਿਰਦਾ ਵਾ, ਤੀਜੇ ਚੌਥੇ ਥਾਂ। ਔਰ ਮੇਰੀ ਪਾਰਟੀ ਬਦਲ ਕੇ ਜਾਂ ਮੈਂ ਕੋਈ ਲਾਲਚ ਵਿੱਚ ਅਹੁਦਾ ਲਿਆ ਹੋਵੇ, ਕੋਈ ਵਜ਼ਾਰਤ ਲਈ ਹੋਵੇ, ਕੋਈ ਟਿਕਟ ਮੰਗੀ ਹੋਵੇ, ਮੇਰੇ ਤਾਂ ਸਰਕਮਸਟੈਂਸਸ ਅਗਰ ਦੇਖੋਗੇ ਕੁਛ ਇਦਾਂ ਦੇ ਨੇ ਕਿ ਮੈਂ ਹਮੇਸ਼ਾ ਇੱਕ ਕਿਸਮ ਦਾ ਜਦ ਉਹ ਪਾਰਟੀ ਦਾ ਜਿਹੜਾ ਸੀਗਾ ਜਲਾਓ ਖਤਮ ਹੋ ਰਿਹਾ, ਜਦੋਂ ਕਾਂਗਰਸ ਮੈਂ ਜੁਆਇਨ ਕੀਤੀ ਇੱਕੀ ਚ, ਉਹ they were going out, wash out ਹੋ ਰਹੇ ਸੀ, ਮੈਨੂੰ ਦਿਸ ਰਿਹਾ ਸੀਗਾ। ਸੋ ਮੈਂ ਕੋਈ ਓਪਰਚੁਨਿਸਟ ਨਹੀਂਗਾ, ਮੈਂ ਕਿਸੇ ਦੇ ਕੋਈ ਚੁਗਲੀ ਨਹੀਂ ਕੀਤੀ। ਇਸ ਬੰਦੇ ਨੇ ਨਾ ਫੁਲਕਾ ਸਾਹਿਬ ਰਹਿਣ ਦਿੱਤੇ ਪਾਰਟੀ 'ਚ, ਨਾ ਛੋਟੇਪੁਰ ਸਾਹਿਬ ਰਹਿਣ ਦਿੱਤੇ, ਉੱਥੇ ਵਿਚਾਰੇ ਤੇ ਦੋ ਲੱਖ ਦਾ ਇਲਜ਼ਾਮ ਲਾਤਾ, ਅੱਜ ਤੱਕ ਕੋਈ ਵੀਡੀਓ ਨਹੀਂ ਦਿਖਾਈ। ਇਸ ਬੰਦੇ ਨੇ ਨਾ ਡਾਕਟਰ ਗਾਂਧੀ ਰਹਿਣ ਦਿੱਤਾ, ਨਾ ਘੁੱਗੀ ਰਹਿਣ ਦਿੱਤਾ, ਨਾ ਖਹਿਰਾ ਰਹਿਣ ਦਿੱਤਾ। ਬਸ ਕੱਲਾ ਇਹਨੂੰ ਚਾਅ ਸੀਗਾ, ਲੈ ਮੁੱਖ ਮੰਤਰੀ ਬਣ ਕੇ ਕੀ ਚਾਅ ਪੂਰਾ ਕਰ ਲਿਆ।
ਪਰ ਤੁਹਾਡੇ
ਪਿਛਲੇ, ਮੇਰੀ ਗੱਲ ਸੁਣ, ਪਿਛਲੇ ਛੱਬੀ ਮਹੀਨਿਆਂ 'ਚ ਮੈਂ ਅੱਜ ਧੂਰੀ ਜਾ ਕੇ ਆਇਆ, ਧੂਰੀ ਮੈਨੂੰ ਦੱਸੇ ਪੰਜ ਕੰਮ ਗਿਣਾ ਦੇ ਧੂਰੀ ਕੀ ਕੀਤੇ ਨੇ। ਕੋਈ ਕੰਮ ਤਾਂ ਗਿਣਾਵੇ, ਕੰਮ ਹੀ ਨਹੀਂ ਕੀਤਾ ਕੋਈ। ਪਿਛਲੇ ਦੋ ਸਾਲਾਂ ਦੇ ਵਿੱਚ ਆ ਇੱਕ ਪੱਥਰ ਆ ਨਹੀਂ ਲੱਗਿਆ, ਨਹੀਂ ਪੱਥਰ ਰੱਖਿਆ ਉੱਥੇ ਮਸਤੂਆਣਾ ਸਾਹਿਬ ਸੰਗਰੂਰ ਮੈਡੀਕਲ ਕਾਲਜ।
ਮਤਲਬ ਧੂਰੀ ਦੀ ਮਿੱਲ ਬੰਦ ਹੋ ਗਈ, ਉਹਨਾਂ ਦਾ ਬਾਰਾਂ ਤੇਰਾਂ ਕਰੋੜ ਰੁਪਇਆ ਲੈਣ ਦੇਣ ਲੈ- ਦੇਣਦਾਰੀ ਹੈ ਕਿਸਾਨਾਂ ਦੀ, ਉਹ ਨਹੀਂ ਦਵਾ ਸਕਿਆ। ਇੱਕ ਪੁਲ ਨਹੀਂ ਰੇਲ ਓਵਰ ਬ੍ਰਿਜ ਬਣਾ ਸਕਿਆ ਧੂਰੀ 'ਚ। ਦੱਸੇ ਤਾਂ ਸਹੀ ਕੀਤਾ ਕੀ ਹੈ?
ਖੈਰ, ਇੱਕ ਵਿਕਾਸ ਦੀ ਕਿਤੇ ਏਜੰਡਿਆਂ ਦੀ ਵੀ ਗੱਲ ਸਿਆਸਤ ਦੇ ਵਿੱਚ, ਉਸ ਦੇ ਨਾਲ ਇਲਜ਼ਾਮਬਾਜ਼ੀ ਦੀ ਵੀ ਗੱਲ ਬਹੁਤ ਚੱਲਦੀ ਹੈ, ਤਾਂ ਇਹਦੇ ਤੇ ਬਾਹਰੀ ਹੋਣ ਦਾ ਜਿਹੜਾ ਸੰਗਰੂਰ ਦੇ ਵਿੱਚ ਤੁਹਾਨੂੰ ਵੀ ਜਿਹੜਾ ਉਧਰਲੇ ਪਾਸੋਂ ਸਾਹਮਣਾ ਕਰਨਾ ਪੈ ਰਿਹਾ, ਸਿੱਧਾ ਕਹਿ ਦਿੱਤਾ ਜਾਂਦਾ ਕਿ ਸਾਡਾ ਮੀਤ ਹੇਰਤਾ ਜੀ ਬਰਨਾਲੇ ਦਾ, ਸੁਖਪਾਲ ਸਿੰਘ ਖਹਿਰਾ ਭੁਲੱਥ ਤੋਂ ਨੇ, ਚਾਰ ਪਿੰਡਾਂ ਦੇ ਨਾਮ ਨਹੀਂ ਪਤਾ। ਉਹ ਗੱਲ ਨੂੰ ਜਿਹੜਾ ਵਧਾ ਚੜਾ ਕੇ ਆਮ ਆਦਮੀ ਪਾਰਟੀ ਨੇ ਪੇਸ਼ ਕੀਤਾ ਕਿ ਸੰਗਰੂਰ ਦਾ ਵੀ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ, ਸੁਖਪਾਲ ਸਿੰਘ ਖਹਿਰਾ ਨੇ ਦੱਸਤਾ ਕਿ ਸੰਗਰੂਰ ਵੀ ਇੱਕ ਪਿੰਡ ਹੈ।
ਅੱਛਾ, ਇਹ ਦੱਸੋ, ਰਾਘਵ ਚੱਢਾ ਛਾਜਲੀ 'ਚ ਪੈਦਾ ਹੋਇਆ, ਸੰਦੀਪ ਪਾਠਕ ਘਰਾਚੋਂ 'ਚ ਪੈਦਾ ਹੋਇਆ ਜਾਂ ਕੁਠਾਲੇ 'ਚ ਪੈਦਾ ਹੋਇਆ ਜਾਂ ਲਹਿਲ ਕਲਾਂ 'ਚ ਪੈਦਾ ਹੋਇਆ? ਕਿੱਥੇ ਪੈਦਾ ਹੋਏ ਇਹ ਬੰਦੇ? ਮਤਲਬ ਇਹਨਾਂ ਦੇ ਇਹਨਾਂ ਦੇ ਗੈਰ ਪੰਜਾਬੀ ਆਣ ਕੇ ਪੰਜਾਬ 'ਚੋਂ ਰਾਜ ਸਭਾ ਮੈਂਬਰ ਬਣ ਸਕਦੇ ਨੇ, ਪਰ ਜਿਹੜਾ ਜਿਹੜਾ ਬੰਦਾ ਪੰਜਾਬ ਲਈ ਲੜਦਾ, ਭਿੜਦਾ, ਜੇਲ੍ਹਾਂ ਜਾਂਦਾ, ਪਰਚੇ ਦਰਜ ਸਹਿੰਦਾ, ਉਹ ਨਹੀਂ ਇਲੈਕਸ਼ਨ ਲੜ ਸਕਦਾ ਕਿਸੇ ਪੰਜਾਬ। ਮੈਂ ਤਾਂ ਪੰਜਾਬ ਦੇ ਵਿੱਚ ਹੀ ਲੜ ਰਿਹਾ। ਇਹ ਦੱਸਣ ਰਾਘਵ ਚੱਢੇ ਨੂੰ ਤੇ ਸੰਦੀਪ ਪਾਠਕ ਨੂੰ ਰਾਜ ਰਾਜ ਸਭਾ ਦਾ ਮੈਂਬਰ ਪੰਜਾਬ 'ਚ ਕਿਉਂ ਬਣਾਇਆ, ਜਵਾਬ ਦੇਣ। ਮੈਂ ਤਾਂ ਪੰਜਾਬ ਦਾ, ਮੈਂ ਤਾਂ ਦੁਆਬੇ ਚੋਂ ਮਾਲਵੇ 'ਚ ਆ ਗਿਆ, ਮੈਂ ਮਾਲਵੇ ਚੋਂ ਕੱਲ ਨੂੰ ਮਾਝੇ ਚੱਲ ਜਾਊਂਗਾ, ਇਹਨਾਂ ਨੂੰ ਕੀ ਤਕਲੀਫ ਹੈ?
ਕਹਿੰਦੇ ਮਲਵਈਆਂ ਨੂੰ ਵੀ ਐਵੇਂ ਨਾ ਸਮਝਣ ਕਿ ਐਵੇਂ ਮਲਵਈ ਤੁਰ ਪੈਣਗੇ ਖਹਿਰਾ ਨੂੰ।
ਇਹ ਮਲਵਈ ਹੈ ਹੀ ਨਹੀਂ ਗੇ। ਇਹ ਤਾਂ ਜਿਹੜਾ ਕਹਿੰਦੇ ਨੇ ਭਗਵੰਤ ਮਾਨ ਹੋਣੀ ਪਾਰਟੀ ਜਿਹੜੀ ਹੈ ਨਾ, ਇਹ ਝੂਠੇ ਬੰਦੇ ਨੇ। ਇਹਨਾਂ ਨੇ ਲੋਕਾਂ ਨੂੰ ਗਲਤ ਸਬਜ਼ ਬਾਗ ਦਿਖਾ ਕੇ, ਝੂਠੇ ਲਾਰੇ ਲਾ ਕੇ ਇਹਨਾਂ ਨੇ ਰਾਜ ਸੱਤਾ ਤਾਂ ਬਣਾ ਲਈ ਆ। ਤੁਸੀਂ ਇਹਨਾਂ ਦੇ ਤੋਤੇ ਦੇਖੋ ਕਿੱਦਾਂ ਉੱਡਦੇ ਐਤਕੀ। ਜੇ ਭਗਵੰਤ ਮਾਨ ਸੰਗਰੂਰ ਤੋਂ ਹਾਰ ਗਿਆ ਤੇ ਇਹ ਮੈਨੂੰ ਦੱਸੇ ਕਿ ਅਸਤੀਫਾ ਦੇ ਦੂਗਾ, ਕਰੇ ਗੱਲ ਮੇਰੇ ਨਾਲ। ਅੱਛਾ, ਮੈਨੂੰ ਇੱਕ ਗੱਲ ਦੱਸੋ, ਇੱਕ ਪਾਸੇ ਕਹੀ ਜਾਂਦਾ ਮੈਂ ਤੇਰਾਂ ਜ਼ੀਰੋ ਕਰ ਦੂੰ, ਤੇਰਾਂ ਜ਼ੀਰੋ ਕਰ ਦੂੰ, ਤੇ ਧੂਰੀ ਵਿੱਚ ਗੋਲਡੀ ਦੀ ਕੀ ਲੋੜ ਪੈ ਗਈ ਸੀ ਇਹਨੂੰ? ਇੰਨਾ ਕਮਜ਼ੋਰ ਹੋ ਗਿਆ ਕਿ ਗੋਲਡੀ ਵੀ ਲੈਣਾ ਪਿਆ, ਜਿਹੜਾ ਕੱਲ ਤੱਕ ਗੋਲਡੀ ਬੜਾ ਕਰਪਟ ਸੀਗਾ। ਅੱਛਾ, ਅਗਲੀ ਤੁਸੀਂ ਡਿਫੈਕਸ਼ਨ ਦੀ ਗੱਲ ਕੀਤੀ, ਮੈਂ ਗੱਲ ਭੁੱਲ ਚੱਲਿਆ ਸੀ। ਕਿੰਨੇ ਬੰਦਿਆਂ ਨੂੰ ਡਿਫੈਕਟ ਕਰਾਇਆ ਇਹਨੇ ਭਗਵੰਤ ਨੇ? ਆ ਜਿਹੜਾ ਰਿੰਕੂ ਸੀ, ਇਹ ਇਹਦਾ ਰੇਹੜੀ ਵਾਲਾ ਤੇ ਝਾੜੂ ਵਾਲਾ ਬੰਦਾ ਸੀਗਾ ਜਿਹੜਾ ਜਲੰਧਰੋਂ ਐਮਪੀ ਬਣਾਇਆ ਸੀ, ਉਹ ਟਿਕਟ ਸਮੇਤ ਹੀ ਬੀਜੇਪੀ 'ਚ ਭੱਜ ਗਿਆ। ਫਿਰ ਇਹਨਾਂ ਨੇ ਇੱਕ ਉੱਥੇ ਅਕਾਲੀਆਂ ਦਾ ਬੰਦਾ ਪਵਨ ਟੀਨੂ ਲੈ ਕੇ ਆਏ, ਕੀ ਉਹ ਅੱਜ ਦੋ ਅੱਜ ਦੁੱਧ ਧੋਤਾ ਹੋ ਗਿਆ ਅਕਾਲੀ? ਇਹਨਾਂ ਨੇ ਰਾਜਕੁਮਾਰ ਚੱਬੇਵਾਲ ਤੇ ਉਹੀ ਟੈਕਨੀਕ ਗੋਲਡੀ ਵਾਲੀ ਅਪਲਾਈ ਕੀਤੀ, ਬਾਂਹ ਮਰੋੜੀ, ਪਰਚਾ ਦਿਖਾਇਆ ਉਹਨੂੰ, ਉਹਨੂੰ ਕਾਂਗਰਸ ਤੋਂ ਕੱਢ ਕੇ ਆਮ ਆਦਮੀ ਚ ਲੈ ਗਏ।
ਪਰ ਗੋਲਡੀ ਦਾ ਕੱਲ ਉਸੇ ਹੂੰ
ਗੱਲ ਸੁਣ ਲਓ, ਉਹ ਜਾਂਦਿਆਂ ਨਾਲ ਹੀ ਟਿਕਟ ਦੇ ਦਿੰਦੇ ਨੇ। ਆ ਜੀਪੀ ਜਿਹੜਾ ਕਾਂਗਰਸ ਦਾ ਐਕਸ ਐਮਐਲਏ ਫਤਿਹਗੜ੍ਹ ਤੋਂ ਅੱਜ ਲਿਆਉਂਦੇ ਨੇ, ਉਹਨੂੰ ਸਾਬਣ ਨਾਲ ਚੰਗੀ ਤਰ੍ਹਾਂ ਵਾਸ਼ ਕਰਦਾ ਭਗਵੰਤ ਮਾਨ ਰਾਤ ਨੂੰ, ਅਗਲੇ ਦਿਨ ਧਵਾ ਕੇ ਤੇ ਦੁੱਧ ਧੋਤਾ ਹੋ ਗਿਆ ਆਮ ਆਦਮੀ, ਫਿਰ ਫਿਰ ਉਹ ਇਮਾਨਦਾਰ ਹੋ ਜਾਂਦੇ। ਉੱਦਾਂ ਕਾਂਗਰਸ ਅਕਾਲੀ ਦਲ ਨੂੰ ਗਾਲਾਂ ਕੱਢਦੇ ਨੇ। ਇਹਨਾਂ ਦਾ ਸਟੈਂਡ ਹੀ ਨਹੀਂ ਯਾਰ ਭਗਵੰਤ ਦਾ।
ਗੋਲਡੀ ਦਾ ਕੱਲ ਤੁਹਾਡੇ ਗੋਲਡੀ ਹੁਣੇ ਹੁਣੇ ਗਏ ਨੇ, ਕੱਲ ਉਹ ਸਟੇਜ ਤੇ ਸੰਬੋਧਨ ਕਰ ਰਹੇ ਸੀ ਆਮ ਆਦਮੀ ਪਾਰਟੀ ਦੀ, ਪਹਿਲਾ ਸ਼ਾਇਦ ਸੰਬੋਧਨ ਹੋਵੇਗਾ ਵੱਡੀ ਕਿਸੇ ਰੈਲੀ 'ਚ ਉਹਨਾਂ ਦਾ ਆਮ ਆਦਮੀ ਪਾਰਟੀ ਜਾਣ ਤੋਂ ਬਾਅਦ।
ਉਹਨਾਂ ਨੇ ਕਿਹਾ ਖਹਿਰਾ ਸਾਹਿਬ ਕਿਤੇ ਤਾਂ ਮੈਨੂੰ ਆਪਦੇ ਬੇਟੇ ਵਰਗਾ ਸਮਝਦੇ ਸੀਗੇ, ਫਿਰ ਇਲਜ਼ਾਮਬਾਜ਼ੀ ਸ਼ੁਰੂ ਕਰ ਦਿੱਤੀ ਗਈ ਤੇ ਫਿਰ ਉਹ ਵੱਡੇ ਕਾਂਗਰਸੀ ਲੀਡਰਾਂ ਦਾ ਉਹਨਾਂ ਨੇ ਨਾਮ ਵੀ ਲਿਆ ਕਿ ਆਪਦੇ ਬੇਟਿਆਂ ਨੂੰ ਤਾਂ, ਆਪਦੇ ਪਰਿਵਾਰ ਨੂੰ ਤਾਂ ਮੈਨੂੰ ਕਹਿੰਦੇ ਆ ਟਿੱਚ, ਮੈਨੂੰ ਕੁਝ ਸਮਝਦੇ ਨਹੀਂ, ਗੋਲਡੀ ਨੂੰ ਕਹਿੰਦੇ ਕੋਈ ਚੀਜ਼ ਹੀ ਨਹੀਂ ਸੀ, ਤਾਂ ਆਪਦੇ ਬੱਚਿਆਂ ਨੂੰ ਫਿਲਮਾਂ ਦੇ ਵਿੱਚ ਕੰਮ ਲਵਾਉਣ ਲਈ ਉਹ ਵੀ ਜ਼ਿਕਰ ਉਹਨਾਂ ਨੇ ਕੀਤਾ ਕਿ ਮੇਰੇ ਕੋਲੋਂ ਲੈ ਕੇ ਆਉਂਦੇ ਸੀਗੇ, ਫਿਰ ਮੇਰੇ ਕੋਲੋਂ ਕਾਹਤੋਂ ਲੈ ਕੇ, ਇਹ ਤਮਾਮ ਗੋਲਡੀ ਦੀ ਵੀ ਇੱਕ ਗੋਲਡੀ ਦੀ ਵੀ ਇੱਕ ਸਪੀਚ।
ਨਹੀਂ, ਮੈਂ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ, ਮੈਂ ਕੋਈ ਜਵਾਬ ਨਹੀਂ ਦੇਣਾ ਇਹਨੂੰ। ਤਾਂ ਇਹਨੂੰ ਹੁਣ ਦੁੱਖ ਪਤਾ ਕਿਹੜੀ ਗੱਲ ਦਾ ਹੋਇਆ? ਮੈਂ ਕਿਹਾ ਕਿ ਗੋਲਡੀ ਨੂੰ ਮੈਂ ਬੱਚਾ ਵਾਂਗੂ ਕਹਿੰਦਾ ਸੀ, ਇਹ ਦੋ ਦਿਨ ਪਹਿਲਾਂ ਤਾਂ ਮੇਰੇ ਹੱਕ 'ਚ ਨਾਰੇ ਲਾ ਰਿਹਾ ਵਾ। ਇਹ ਕਹਿ ਰਿਹਾ ਖਹਿਰਾ ਬਹੁਤ ਤਗੜਾ ਫਾਈਟਰ ਆ, ਬੜਾ ਵਧੀਆ ਬੁਲਾਰਾ ਵਾ। ਇੱਕ ਦਿਨ, ਦੋ ਦਿਨ ਬਾਅਦ ਕੀ ਹੋ ਗਿਆ?
ਆਈਡੀਓਲੋਜੀ ਦੇ ਤੌਰ ਤੇ ਕਿਵੇਂ ਦੇਖੋਗੇ ਜੀ? ਤੁਹਾਡੇ ਸਾਹਮਣੇ ਸਿਮਰਨਜੀਤ ਸਿੰਘ ਮਾਨ ਨੇ, ਤੁਸੀਂ ਪੰਥਕ ਗੱਲ ਕੀਤੀ, ਤੁਸੀਂ ਨੌਜਵਾਨਾਂ ਦੀ ਜਿਸ ਤਰ੍ਹਾਂ ਅੰਮ੍ਰਿਤਪਾਲ ਦੀ ਗੱਲ ਕਰਦੇ ਹੋ, ਯੂਏਪੀ ਦੀ ਗੱਲ ਕਰਦੇ ਹੋ, ਜਿਹੜੇ ਨੌਜਵਾਨਾਂ ਦੇ ਪਿੱਛੇ ਜੇ ਲੱਗਿਆ, ਤੁਸੀਂ ਉਹਨਾਂ ਕੇਸਾਂ 'ਚ ਵੀ ਐਕਟਿਵ ਰਹੇ ਹੋ, ਤੁਹਾਨੂੰ ਤੁਸੀਂ ਕਹਿੰਦੇ ਹੋ ਕਿ ਮੈਨੂੰ ਈਡੀ ਦਾ ਵੀ ਸ਼ਾਇਦ ਸਾਹਮਣਾ ਤਾਂ ਹੀ ਕਰਨਾ ਪਿਆ ਜੇ ਮੈਂ ਸਿੱਖ ਵੋਇਸ ਉਠਾਉਣਾ ਤਾਂ, ਪਰ ਤੁਹਾਡੇ ਸਾਹਮਣੇ ਸਿਮਰਨਜੀਤ ਸਿੰਘ ਮਾਨ ਨੇ ਪੰਥਕ ਕਿੱਧਰ ਨੂੰ ਜਾਣਗੇ? ਪੰਥਕ ਤਾਂ ਫਿਰ ਡਿਵਾਈਡ ਹੋਣਗੇ, ਜਾਂ ਕੁਝ ਤੁਹਾਡੇ ਨਾਲ ਆਉਣਗੇ ਜਾਂ ਕੁਝ ਉਹਨਾਂ ਨਾਲ ਆਉਣਗੇ, ਉਹ ਲੋਕ ਕੀ ਸੋਚਣਗੇ ਜੀ?
ਨਹੀਂ ਡਿਵਾਈਡ ਹੋਣਗੇ, ਇੱਕ ਪਾਸੇ ਹੀ ਪੈਣਗੇ। ਇਦਾਂ ਦੇ ਇੰਨਾ ਸੰਗਰੂਰ ਦਾ ਵੋਟਰ ਬਹੁਤ ਇੰਟੈਲੀਜੈਂਟ ਆ। ਇਹ ਉਸ ਦੇ ਪਿੱਛੇ ਖੜਨਾ ਜਿਸ ਤੇ ਉਹਨਾਂ ਨੂੰ ਲੱਗਿਆ ਕਿ ਇਹ ਮੌਕੇ ਦੀ ਸਰਕਾਰ ਨੂੰ ਹਰਾਵੇਗਾ। ਇਹ ਤਾਂ ਤੀਹ ਸਾਲ ਦਾ ਟਰੈਕ ਰਿਕਾਰਡ ਕੱਢ ਲਓ ਤੁਸੀਂ, ਤੇ ਕਦੀ ਵੀ ਰੂਲਿੰਗ ਪਾਰਟੀ ਦੇ ਐਮਪੀ ਨੂੰ ਨਹੀਂ ਜਿਤਾਉਂਦਾ, ਹਰਾਉਂਦਾ ਵਾ ਔਰ ਜਿਤਾਉਂਦਾ ਵੀ ਹੈ ਚੰਗੇ ਬੰਦਿਆਂ ਨੂੰ, ਲੇਕਿਨ ਜਦੋਂ ਉਹ ਆਪਣੇ ਵਾਅਦਿਆਂ ਤੋਂ ਮੁੱਕਰ ਜਾਂਦੇ ਨੇ ਤੇ ਇਹਨਾਂ ਨੇ ਝਾੜੂ ਨੂੰ ਤਾਂ ਤਿੰਨ ਤਿੰਨ ਹਫ਼ਤੇ ਤਿੰਨ ਮਹੀਨਿਆਂ 'ਚ ਇਹਨਾਂ ਦਾ ਭਾਂਡਾ ਮੂਧਾ ਕਰਤਾ ਸੀ। ਹੁਣ ਤਾਂ ਦੋ ਸਾਲ ਹੋ ਗਏ ਨੇ, ਹੁਣ ਤਾਂ ਐਂਟੀ ਇਨਕੰਬੈਂਸੀ ਸਿਖਰਾਂ ਦੇ ਉੱਤੇ ਗਈ ਹੋਈ ਹੈ। ਇਸ ਕਰਕੇ ਵੋਟ ਵੇਸਟ ਨਹੀਂ ਹੋ ਗਏ। ਹੁਣ ਇਹ ਤਾਂ ਦੇਖੋ ਸਭ ਦਾ ਰਾਈਟ ਹੈ ਨਾ ਖੜੇ ਹੋਣਾ। ਮਾਨ ਸਾਹਿਬ ਨੂੰ ਪੁੱਛੋ, ਉਹ ਭੁਲੱਥ ਮੇਰੇ ਖਿਲਾਫ ਬੰਦਾ ਨਹੀਂ ਖੜਾ ਕਰਦੇ। ਉਹਨਾਂ ਨੂੰ ਭੁਲੱਥ ਚੋਂ ਬੰਦਾ ਨਹੀਂ ਮਿਲਦਾ ਹੁੰਦਾ। ਉਹ ਫਗਵਾੜੇ ਦਾ ਇੱਕ ਆਦਮੀ ਐਕਸ ਸਰਵਿਸਮੈਨ, ਉਹ ਲਿਆ ਕੇ ਮੇਰੇ ਖਿਲਾਫ ਖੜਾ ਕਰਦੇ ਨੇ। ਤੇ ਕੱਲ ਨੂੰ ਫਰਜ਼ ਕਰੋ ਉਹਨਾਂ ਦੇ ਕਾਰਨ ਮੈਂ ਹਾਰ ਜਾਂਦਾ, ਮੈਂ ਇਹ ਥੋੜ੍ਹਾ ਕਹਿਣਾ ਕਿ ਮੈਨੂੰ ਮਾਨ ਸਾਹਿਬ ਦੇ ਕਰਕੇ ਹਾਰਿਆ ਵਾਂ। ਜਿੱਤ ਹਾਰ ਦਾ ਜ਼ਿੰਦਗੀ ਦਾ ਹਿੱਸਾ ਵਾ, ਇਲੈਕਸ਼ਨ ਲੜਨਾ ਸਭ ਦਾ ਰਾਈਟ ਆ।
ਮਾਨ ਸਾਹਿਬ ਤੁਹਾਡੇ ਤੇ ਸਿਆਸੀ ਸਵਾਲ ਮਾਨ ਸਾਹਿਬ ਵੀ ਤੇਜ਼ ਤਕੜੇ ਸਵਾਲ ਕਰ ਰਹੇ ਨੇ, ਕਹਿੰਦੇ ਖਹਿਰਾ ਤੇਜ਼ ਹੈ, ਖਹਿਰਾ ਕਲੇਵਰ ਹੈ, ਇਸ ਤਰ੍ਹਾਂ ਦਾ ਸਵਾਲ ਵੀ ਆਇਆ ਉਹਨਾਂ ਦੇ ਵੱਲੋਂ।
ਨਹੀਂ, ਤੇਜ਼ ਹੋਣਾ ਮਾੜੀ ਗੱਲ ਆ, ਇੰਟੈਲੀਜੈਂਟ ਹੋਣਾ ਮਾੜੀ ਗੱਲ।
ਕਲੇਵਰ ਤਾਂ ਮੈਨੂੰ ਲੱਗਦਾ ਸ਼ਬਦ
ਅੰਗਰੇਜ਼ੀ ਦਾ ਕਲੇਵਰ ਤਾਂ ਇਹੀ ਆ, ਹੁਸ਼ਿਆਰ ਬੰਦਾ, ਮਤਲਬ ਹੁਸ਼ਿਆਰੀ ਕੋਈ ਮਾੜੀ ਗੱਲ ਤਾਂ ਨਹੀਂ ਗੀ।
ਚਲਾਕੀ ਵੀ ਹੈ ਜੀ,
ਚਲਾਕੀ ਡਿਫਰੈਂਟ ਆ। ਚਲਾਕੀ, ਮੈਂ ਚਲਾਕ ਨਹੀਂ ਗਾ, ਮੈਂ ਤਾਂ ਬਿਲਕੁਲ ਸਾਹਮਣੇ ਜੋ ਮੇਰੇ ਜੋ ਮੇਰੇ ਦਿਲ 'ਚ ਆ ਉਹ ਮੇਰੀ ਜ਼ੁਬਾਨ ਤੇ। ਤੁਸੀਂ ਮੇਰੇ ਫੇਸ ਰਿਐਕਸ਼ਨਸ ਦੇਖਿਆ ਕਰੋ। ਮੇਰਾ ਖਿਆਲ ਹੈ ਕਿ ਆਪਣੇ ਵੱਲੋਂ ਗੋਲਡੀ ਨੇ ਇੱਕ ਦਿਨ ਵੀਡੀਓ ਪਾਈ ਕਿ ਖੈਰੇ ਨੂੰ ਮੈਂ ਇੱਦਾਂ ਟੱਕਰੂ, ਉੱਦਾਂ ਟੱਕਰੂ, ਦੋ ਘੰਟੇ ਲੋਕਾਂ ਨੇ ਡਿਲੀਟ ਕਰਾਤੀ। ਅੱਜ ਇੱਕ ਲੜਕੀ ਕੋਈ ਕਿੰਨਰਾਂ ਦੀ ਸਾਡੇ ਰੈਲੀ 'ਚ ਧੱਕੇ ਨਾਲ ਆ ਕੇ ਵੜ ਗਈ। ਅੱਛਾ, ਉਹਨੇ ਜਾ ਕੇ ਜਦੋਂ ਲੋਕਾਂ ਜਦੋਂ ਕਿਸੇ ਦੇ ਆਪਾਂ ਵਿਆਹ ਵਿੱਚ ਜਾ ਕੇ ਵਿਘਨ ਪਾਵਾਂਗੇ ਤਾਂ ਇੱਕ ਕਿਸਮ ਦਾ ਲੋਕਾਂ ਨੇ ਉੱਥੇ ਉਹਨੂੰ ਧੱਕੇ ਮਾਰ ਕੇ ਬਾਹਰ ਕੱਢਤਾ। ਫਿਰ ਉਹਨੇ ਬਹੁਤ ਜਾ ਕੇ ਇੱਕ ਵੀਡੀਓ ਵਾਇਰਲ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਥੱਲੇ ਕਮੈਂਟ ਪੜੋ।
ਉਹ ਤਾਂ ਬਹੁਤ ਚੈਨਲਾਂ ਤੇ ਚੱਲ ਰਹੀ ਹੈ ਜੀ, ਉਹ ਤਾਂ ਤੁਸੀਂ ਸਪਸ਼ਟੀਕਰਨ ਹੀ ਦੇ ਦਿਓ ਕੀ ਸੀਗਾ ਉਹ ਤੁਹਾਡੇ ਵੱਲੋਂ ਕਿਉਂ ਹੋਇਆ।
ਨਹੀਂ, ਉਹਦੇ ਉਹਦੇ ਥੱਲੇ ਉਹਦੇ ਕਮੈਂਟ ਪੜ੍ਹ ਲਓ, ਲੋਕੀ ਸਾਰੇ ਉਹਨਾਂ ਨੂੰ ਗਾਲਾਂ ਕੱਢ ਰਹੇ ਨੇ। ਉਹ 'ਚ ਕਹਿੰਦੇ ਖੈਰੇ ਦਾ ਕੀ ਕਸੂਰ ਹੈ?
ਕੱਲ੍ਹ ਨੂੰ ਤੁਹਾਡੇ ਵਿਆਹ ਰੱਖਿਆ ਹੋਇਆ, ਮੈਂ ਤੁਹਾਡੇ ਘਰ ਵਿੱਚ ਆਣ ਕੇ ਤੁਹਾਡੇ ਭਾਂਡੇ ਮੂਧੇ ਕਰ ਦਿਆਂ ਤੇ ਕੌਣ ਚੰਗਾ ਮੈਨੂੰ ਕਹੂਗਾ? ਇਸ ਕਰਕੇ ਉਹਦਾ ਕੁਛ ਮੈਂ ਕਲੈਰੀਫਿਕੇਸ਼ਨ ਨਹੀਂ ਦੇਣੀ। ਮੈਨੂੰ ਤਾਂ ਪਤਾ ਵੀ ਨਹੀਂ ਸੀ ਕੌਣ ਹੈ।
ਤੁਹਾਨੂੰ ਨਹੀਂ ਪਤਾ ਕੀ ਹੋਇਆ, ਕੀ ਵਾਪਰਿਆ?
ਨਾ, ਮੈਨੂੰ ਕੁਝ ਪਤਾ ਨਹੀਂਗਾ। ਉਹ ਮਾਈਕ ਤੱਕ ਆ ਗਿਆ।
ਕਹਿਣ ਕੀ ਆਏ ਸੀ? ਕੋਈ ਗੱਲ ਕਹਿੰਦੇ ਕਰਨ ਆਏ ਸੀ? ਉਹਨਾਂ ਦਾ ਉਹਨਾਂ ਦਾ ਇੱਕ ਵੀਡੀਓ ਹੋਰ ਚੱਲ ਰਿਹਾ।
ਉਹ ਕੋਈ ਉਹਨਾਂ ਦੇ ਉਹਨਾਂ ਦੀ ਜਿਹੜਾ ਸਰਪੰਚ ਆ ਲੱਡੇ ਪਿੰਡ ਦਾ, ਉਹਨਾਂ ਨਾਲ ਕੋਈ ਜ਼ਾਤੀ ਕੋਈ ਰੰਜਿਸ਼ ਆ। ਅਗਰ ਉਹਦੇ ਨਾਲ ਰੰਜਿਸ਼ ਆ, ਤੁਸੀਂ ਉਹਦੇ ਨਾਲ ਸੈਪਰੇਟਲੀ ਮਿਲੋ ਨਾ। ਮੇਰੇ ਪ੍ਰੋਗਰਾਮ ਵਿੱਚ ਆਣ ਕੇ ਮੇਰੇ ਪ੍ਰੋਗਰਾਮ ਨੂੰ ਫੇਲ ਕਰਨਾ, ਉਹਦੇ 'ਚ ਖਲਲ ਪਾਉਣਾ, ਹਾਂ ਉਹਨਾਂ ਦਾ ਸੋ ਨਾ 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 ਉਹ ਜਦੋਂ ਆਏ ਵੀ ਤੇ ਮੈਂ ਤਾਂ ਕਿਹਾ ਮਾਈਕ ਫੜ ਲਓ ਤੇ ਗੱਲ ਕਰ ਲਓ।
ਕਿਸੇ ਦਾ ਉਹਨਾਂ ਦਾ ਨਿੱਜੀ ਇੰਡੀਵਿਜੂਅਲ ਮਸਲਾ ਸੀ, ਤੁਹਾਡੇ ਨਾਲ ਤਾਲੁਕਾਤ ਨਹੀਂ।
ਤੇ ਜਦੋਂ ਲੋਕਾਂ ਨੇ ਦੇਖਿਆ ਕਿ ਹਟਦੀ ਨਹੀਂ ਇਹ, ਇਹ ਮਤਲਬ ਡਿਸਟਰਬ ਕਰ ਰਹੀ ਹੈ, ਉਹ ਉਹਨਾਂ ਨੂੰ ਚੱਕ ਕੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ।
ਖਹਿਰਾ ਸਾਹਿਬ, ਮੇਰੇ ਆਖਰੀ ਸਵਾਲਾਂ ਚੋਂ ਲਗਭਗ ਦੋ ਸਵਾਲ ਮੈਂ ਬਾਅਦ ਦੇ ਵਿੱਚ ਲਵਾਂਗਾ, ਇਹ ਤੀਜਾ ਆਖਰੀ ਸਵਾਲ ਹੈ। ਵੈਸੇ ਤਾਂ ਆਖਰੀ ਸਵਾਲ ਹੀ ਕਹਿੰਦੇ ਹੁੰਦੇ ਆਮ ਪੱਤਰਕਾਰ ਜਦੋਂ ਗੱਲਬਾਤ ਕਰਦੇ ਨੇ, ਪਰ ਸੁਖਪਾਲ ਸਿੰਘ ਖਹਿਰਾ ਕੋਲੇ ਸੰਗਰੂਰ ਦੇ ਲਈ ਰੋਡ ਮੈਪ ਕੀ ਹੈ? ਪਾਰਲੀਮੈਂਟ ਵਿੱਚ ਜਾਂਦੇ ਨੇ ਤਾਂ ਮੈਂ ਕੋਈ ਨਹੀਂ, ਤੁਸੀਂ ਦੋ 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 ਮਿੰਟ ਲੱਗਣੇ ਨੇ।
ਮੇਰਾ ਨਾ ਗਲਾ ਬੈਠਾ ਹੋਇਆ, ਮੇਰੀ ਗੱਲ ਸੁਣ ਲਓ, ਰੋਡ ਮੈਪ ਹੀ ਰੋਡ ਮੈਪ ਮੈਂ ਤਾਂ ਸੁਣ, ਮੇਰਾ ਸੁਣੋ, ਰੋਡ ਮੈਪ ਦੀ ਗੱਲ ਕਰਨ ਲੱਗਾ ਨਾ।
ਮੈਂ ਹਾਂ, ਪਾਰਲੀਮੈਂਟ ਦੇ ਵਿੱਚ ਜਾ ਕੇ ਤੁਸੀਂ ਸੰਗਰੂਰ ਤੇ ਪੰਜਾਬ ਲਈ,
Road map road map cannot be explained in few words.
ਪਰ ਫਿਰ ਵੀ ਖਹਿਰਾ ਸਾਹਿਬ ਤੁਹਾਡੀ ਸੋਚ ਦੋ
ਮੇਰੇ ਮੈਂ ਬਹੁਤ ਕੁਝ ਸੋਚਿਆ ਹੋਇਆ ਵਾ। ਅਗਰ ਤਾਂ ਸਾਡੀ ਸਰਕਾਰ ਬਣ ਗਈ, ਫਿਰ ਤਾਂ ਅਸੀਂ ਪੰਜਾਬ ਦੇ ਵਾਸਤੇ ਬਹੁਤ ਵੱਡੇ ਕੋਈ ਇੰਡਸਟਰੀਅਲ ਔਰ ਐਗਰੀਕਲਚਰ ਪੈਕੇਜ ਲਿਆਵਾਂਗੇ। ਜੇ ਸਾਡੀ ਸਰਕਾਰ ਬਣ ਗਈ, ਮੈਂ ਕਮਿਟਡ ਹਾਂ ਕਿ ਸੰਗਰੂਰ ਵਿੱਚ ਕੋਈ ਇੰਪੋਰਟੈਂਟ ਪ੍ਰੋਜੈਕਟਸ, ਜਿੱਦਾਂ ਰੇਲ ਕੋਚ ਫੈਕਟਰੀ ਆ ਕਪੂਰਥਲੇ, ਇੱਕ ਸ਼ਹਿਰ ਬਣ ਗਿਆ, ਪੰਜਾਹ ਹਜ਼ਾਰ ਲੱਖ ਆਦਮੀ ਉਹਦੇ ਨਾਲ ਪਲ ਰਿਹਾ ਵਾ। ਇਸ ਤਰ੍ਹਾਂ ਨਾਲ ਘੱਗਰ ਦੇ ਦਰਿਆ ਨੂੰ ਟੇਮ ਕਰਨਾ, ਉਹਦਾ ਇਰੀਗੇਸ਼ਨ ਨੂੰ ਫਾਇਦਾ ਦੇਣਾ, ਉਹਦੀ ਤਬਾਹੀ ਨੂੰ ਹਟਾਉਣਾ, ਸ਼ੂਗਰ ਮਿਲ ਅਗਰ ਹੋ ਸਕੇ ਧੂਰੀ ਦੀ ਨੂੰ ਰਿਵਾਈਵ ਕਰਨਾ, ਤੇਰਾਂ ਚੌਦਾਂ ਕਰੋੜ ਰੁਪਇਆ ਕਿਸਾਨਾਂ ਦਾ ਬਕਾਇਆ ਦਿਵਾਉਣਾ, ਰੇਲ ਓਵਰ ਬ੍ਰਿਜਸ ਬਣਾਉਣੇ ਜਿੱਥੇ ਜਿੱਥੇ ਲੋੜ ਆ, ਮੈਡੀਕਲ ਕਾਲਜ ਦਾ ਨੀਂਹ ਪੱਥਰ ਜਿਹੜਾ ਖੜਾ ਕੱਲਾ ਨੀਂਹ ਪੱਥਰ, ਉਹਨੂੰ ਮੈਡੀਕਲ ਕਾਲਜ ਨੂੰ ਅੰਜਾਮ ਦੇਣਾ। ਅਗਰ ਸਾਡੀ ਸਰਕਾਰ ਨਹੀਂ ਬਣਦੀ, ਫਿਰ ਜੋ ਮੈਂਬਰ ਆਫ ਪਾਰਲੀਮੈਂਟ ਦਾ ਰੋਲ ਹੋਊਗਾ, ਆਪਣੇ ਐਮਪੀ ਲੈਡ ਫੰਡ ਨੂੰ ਇਸਤੇਮਾਲ ਕਰਨਾ, ਔਰ ਸਾਡੀਆਂ ਵਿਜੀਲੈਂਸ ਮੋਨੀਟਰਿੰਗ ਕਮੇਟੀ ਹੁੰਦੀ ਹੈ, ਇੱਕ ਐਮਪੀ ਹੈਡ ਐਮਪੀ ਹੈਡ ਹੁੰਦਾ।
ਮੈਨੂੰ ਲੱਗਦਾ
ਤਿੰਨ ਜ਼ਿਲ੍ਹੇ ਨੇ ਮੇਰੇ ਕੋਲ, ਬਰਨਾਲਾ, ਸੰਗਰੂਰ ਤੇ ਮਲੇਰਕੋਟਲਾ। ਤਿੰਨਾਂ ਦੇ ਅਫਸਰਾਂ ਦੇ ਉੱਤੇ ਮੈਂ ਇੱਕ ਬਹੁਤ ਤਿੱਖੀ ਅੱਖ ਰੱਖੂੰਗਾ, ਕਿਸੇ ਨੂੰ ਕੰਮ ਗਲਤ ਨਹੀਂ ਕਰਨ ਦਊਂਗਾ, ਸਰਕਾਰੀ ਪੈਸਾ ਖੁਰਦ-ਬੁਰਦ ਨਹੀਂ ਹੋਣ ਦਊਂਗਾ, ਔਰ ਪਿੰਡਾਂ ਤੱਕ, ਗਰੀਬਾਂ ਤੱਕ, ਗਰੀਬ ਤੋਂ ਗਰੀਬ ਤੱਕ ਉਹਦੀ ਸਹੂਲਤ ਪਹੁੰਚ ਸਕੇ, ਇਹ ਮੇਰਾ ਏਜੰਡਾ ਹੋਵੇ।
ਵਿਦਇਨ ਪਾਰਟੀ ਜਿਹੜੀ ਤੁਹਾਡੀ ਵਾਇਸ ਹੈ ਥੋੜਾ ਅਲੱਗ ਚੱਲ ਜਾਂਦੇ ਹੋ, ਕਈ ਵਾਰੀ ਪਾਰਟੀ ਲਾਈਨ ਤੋਂ ਹਟ ਕੇ ਚੱਲ ਜਾਂਦੇ ਹੋ। ਕੀ ਪੰਜਾਬ ਦੇ ਲੋਕ ਜਾਂ ਸੰਗਰੂਰ ਦੇ ਲੋਕ ਐਕਸੈਪਟ ਕਰ ਸਕਦੇ ਕਿ ਜਿੱਥੇ ਜਸਟਿਸ ਦੀ ਗੱਲ ਹੈ ਜਾਂ ਜਿੱਥੇ ਪਾਰਟੀ ਨੂੰ ਵੀ ਸਵਾਲ ਹੋ ਰਿਹਾ ਉੱਥੇ ਵੀ ਖਹਿਰਾ ਡੀਸੈਂਟ ਹੀ ਰਹੇਗਾ?
ਪਾਰਟੀ ਨੇ ਐਕਸੈਪਟ ਕਰਕੇ ਮੈਨੂੰ ਸੰਗਰੂਰ ਦੀ ਟਿਕਟ ਤੇ ਨੋਮੀਨੇਟ ਕੀਤਾ, ਕੁਝ ਸੋਚ ਕੇ ਕੀਤਾ ਉਹਨਾਂ ਨੇ।
ਹੂੰ
ਇਹ ਤਾਂ ਐਵੇਂ ਪਬਲਿਕ ਪਰਸੈਪਸ਼ਨ ਹੁੰਦੀ ਆ ਕਿ ਮੈਂ ਪਾਰਟੀ ਤੋਂ ਜੀ ਅਲੱਗ ਥਲੱਗ ਬੋਲ ਰਿਹਾ। ਮੈਂ ਜਨਤਾ ਦੇ ਮੁੱਦੇ ਚੱਕ ਰਿਹਾ। ਕੋਈ ਵੀ ਪਾਰਟੀ ਕਿਉਂ ਕਹੂਗੀ, ਜੇ ਪਪੂਲਰ ਮੁੱਦੇ ਚੱਕਦੇ ਤੁਸੀਂ ਤੇ ਲੋਕਾਂ ਦੀ ਇਨਸਾਫ ਦੀ ਲੜਾਈ ਲੜਦੇ, ਕਿਹੜੀ ਪਾਰਟੀ ਕਹੂ ਕਿ ਨਾ ਲੜੋ? ਮੇਰਾ ਖਿਆਲ ਆ ਮੇਰੇ ਕਿਰਦਾਰ ਕਰਕੇ, ਮੇਰੇ ਕੰਮ ਕਰਕੇ ਮੈਨੂੰ ਪਾਰਟੀ ਨੇ ਸੰਗਰੂਰ ਲੈ ਕੇ ਆਏ ਨੇ।
ਖਹਿਰਾ ਸਾਹਿਬ, ਬੰਦੀ ਸਿੰਘ, ਸ਼ਾਇਦ ਅਕਾਲੀ ਦਲ ਵੀ ਗੱਲ ਤਾਂ ਕਰਦਾ, ਸਾਰੇ ਗੱਲ ਕਰਦੇ ਨੇ। ਬੰਦੀ ਸਿੰਘ ਉਹ ਇੱਕ ਵੱਡਾ ਮਸਲਾ, ਉਹਦੇ ਲਈ ਪ੍ਰੋਟੈਸਟ ਵੀ ਕਾਫੀ ਹੁੰਦੇ ਰਹੇ ਨੇ ਪਿਛਲੇ ਲੰਬੇ ਸਮੇਂ ਤੋਂ, ਹੁਣ ਵੀ ਇੱਕ ਚੱਲ ਰਿਹਾ। ਬਾਕੀ ਅੰਮ੍ਰਿਤਪਾਲ ਸਿੰਘ ਹਰਾਂ ਦੀ ਤੁਸੀਂ ਗੱਲ ਕਰਦੇ ਹੋ, ਸਿੱਖ ਮਸਲੇ ਬੰਦੀ ਸਿੰਘਾਂ ਦਾ ਜਾਂ ਅੰਮ੍ਰਿਤਪਾਲ ਨੂੰ, ਅੰਮ੍ਰਿਤਪਾਲ ਚੋਣ ਮੈਦਾਨ ਦੇ ਵਿੱਚ ਵੀ, ਉਹ ਸਾਰੀ ਐਕਟੀਵਿਟੀ ਕਿਵੇਂ ਦੇਖ ਰਹੇ ਹੋ?
ਦੇਖੋ, ਸਭ ਦਾ ਰਾਈਟ ਹੈ ਜੀ ਇਲੈਕਸ਼ਨ ਲੜਨਾ। ਮੈਂ ਜਦੋਂ ਤੁਸੀਂ ਮੇਰੀ ਲਾਈਫ ਦਾ ਇੱਕ ਚੈਪਟਰ ਖੋਲ ਕੇ ਦੇਖੋ, ਜਿੱਥੇ ਵੀ ਕਿਤੇ ਇਨਜਸਟਿਸ ਹੁੰਦਾ, ਜਿੱਥੇ ਕਿਤੇ ਕੋਈ ਜ਼ਿਆਦਤੀ ਹੁੰਦੀ ਆ, ਕੋਈ ਜ਼ੁਲਮ ਕੀਤਾ ਜਾਂਦਾ, ਮੈਂ ਉਹਦੇ ਖਿਲਾਫ ਲੜਦਾ ਵਾਂ। ਕਈ ਵਾਰੀ ਲੋਕਾਂ ਨੂੰ ਲੱਗਦਾ ਜੀ ਕਿ ਅਗਰ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜਦੇ, ਅਖੇ ਜੀ ਇਹ ਸਿੱਖਾਂ ਦੀ ਲੜਾਈ ਲੜਦੇ। ਕਿਉਂ, ਕੀ ਗੱਲ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਕੀ ਧਰਮਾਂ ਦੀ ਬਾਣੀ ਦਰਜ ਨਹੀਂ ਗੀ? ਸਾਰਿਆਂ ਧਰਮਾਂ ਦੀ ਬਾਣੀ ਦਰਜ ਹੈ। It's a it is in fact ਇੱਕ ਵਾਰੀ ਨਾ ਨਰਸਿਮਹਾ ਰਾਓ ਪ੍ਰਾਈਮ ਮਿਨਿਸਟਰ ਸੀਗੇ ਤੇ ਈਰਾਨ ਦੇ ਪ੍ਰੈਜ਼ੀਡੈਂਟ ਆਏ ਸੀ ਰਫਸੰਜਾਨੀ। ਉਹਨਾਂ ਨੇ ਮਾਈਕ ਤੇ ਗੱਲ ਆਈ ਹੈ ਇਹ, ਉਹਨਾਂ ਨੇ ਪੁੱਛਿਆ ਕਿ ਯਾਰ ਇਹ, ਉਹਨੇ ਪੁੱਛਿਆ ਰਫਸੰਜਾਨੀ ਨੇ ਨਰਸਿਮਹਾ ਰਾਓ ਨੂੰ ਕਿ ਗੁਰੂ ਗ੍ਰੰਥ ਸਾਹਿਬ ਤੇ ਸਿੱਖ ਕੌਣ ਨੇ? ਨਰਸਿਮਹਾ ਰਾਓ ਸੱਤ ਜ਼ੁਬਾਨਾਂ ਜਾਣਦਾ ਸੀ, ਵੈਰੀ ਇੰਟੈਲੀਜੈਂਟ ਪਰਸਨ। ਉਹਨੇ ਕਿੰਨਾ ਸ਼ਾਰਟ ਜਵਾਬ ਦਿੱਤਾ, ਕਹਿੰਦਾ ਰਫਸੰਜਾਨੀ ਸਾਹਿਬ, ਅਗਰ ਸਾਰੇ ਧਰਮਾਂ ਦਾ ਨਿਚੋੜ ਕੱਢਿਆ ਜਾਵੇ, ਉਸ ਨਿਚੋੜ ਨੂੰ ਗੁਰੂ ਗ੍ਰੰਥ ਸਾਹਿਬ ਤੇ ਸਿੱਖ ਕਹਿੰਦੇ ਨੇ। ਸੋ ਹੁਣ ਮੈਂ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਨਾ ਲੜਾਂ? ਸੋ ਇਸ ਕਰਕੇ ਕਈ ਵਾਰੀ ਤੁਹਾਨੂੰ ਲੱਗਦਾ ਲੋਕਾਂ ਨੂੰ ਕਿ ਮੈਂ ਕਿਸੇ ਇੱਕ ਸੈਕਸ਼ਨ ਦੀ ਗੱਲ ਕਰਦਾ ਜਾਂ ਕਿਸੇ individual. No, my fight is against injustice.
Khaira Sahib, Amritpal ਦੇ ਸਮਰਥਨ ਬਾਰੇ ਵੀ ਇੱਕ ਸੋਸ਼ਲ ਮੀਡੀਆ ਤੇ ਇੱਕ ਫੈਲ ਰਹੀ ਸੀ ਕੋਈ ਚੀਜ਼, ਕਾਫੀ ਪੇਜਾਂ ਦੇ ਉੱਪਰ ਉਹ ਸ਼ੇਅਰ ਹੋਈ ਹੈ।
ਦੇਖੋ ਗੱਲ ਆ, ਸਾਰੇ ਸੂਝਵਾਨ ਲੋਕਾਂ ਨੂੰ ਪਤਾ ਕਿ ਮੈਂ ਕਾਂਗਰਸ ਦਾ ਉਮੀਦਵਾਰ ਹਾਂ, ਕਾਂਗਰਸ ਦੇ ਸਿੰਬਲ ਤੋਂ ਸੰਗਰੂਰ ਲੜਨਾ। Is it possible ਮੈਂ ਇੱਥੇ ਮੈਂ ਕਾਂਗਰਸ ਦੀ ਸਪੋਰਟ ਕਰਾਂ ਤੇ ਮੈਂ ਕਿਸੇ, it's not possible.
ਉੱਥੇ ਨਹੀਂ।
ਮੈਂ ਤੁਹਾਨੂੰ ਦੱਸਿਆ, ਮੈਂ ਐਨਐਸਏ ਦਾ ਵਿਰੋਧ ਕਰਦਾ, ਪਹਿਲਾਂ ਵੀ ਕੀਤਾ, ਅਗਾਂਹ ਵੀ ਕਰਦਾ ਰਹੂੰਗਾ ਕਿ ਗਲਤ ਹੈ। ਸਾਡੇ ਨੌਜਵਾਨਾਂ ਨੂੰ ਭਗਵੰਤ ਮਾਨ ਨੇ ਬੀਜੇਪੀ ਦੇ ਐਨਐਸਏ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਉਹਨਾਂ ਦੇ ਹਵਾਲੇ ਕਿਉਂ ਕੀਤਾ? ਇਹ ਲੜਾਈ।
ਖਹਿਰਾ ਖਹਿਰਾ ਸਾਹਿਬ, ਹੁਣ ਆਖਰੀ ਸਵਾਲ ਹੈ ਮੇਰਾ ਇਹ ਬਿਲਕੁਲ, ਜਿਹੜੀ ਆਮ ਆਦਮੀ ਪਾਰਟੀ ਨੇ ਵੱਡੀ ਟੀਮ ਹੈ ਜਿਹੜੀ ਸੰਗਰੂਰ ਦੇ ਵਿੱਚ ਪੂਰੀ ਆਪਣਾ ਕੇਡਰ ਨੂੰ ਐਕਟਿਵ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੱਲ੍ਹ ਮੁੱਖ ਮੰਤਰੀ ਵੀ ਇਹੀ ਕੋਸ਼ਿਸ਼ ਕਰਕੇ ਗਏ ਨੇ ਕਿ ਕੇਡਰ ਦੇ ਵਿੱਚ ਐਨਰਜੀ ਭਰੀ ਜਾਵੇ, ਤੁਹਾਡੇ ਸਾਹਮਣੇ ਉਹਨਾਂ ਨੂੰ ਖੜਾ ਕੀਤਾ ਜਾਵੇ, ਤੁਹਾਡੇ ਜਿਸ ਤਰ੍ਹਾਂ ਤੁਹਾਡੇ ਵਰਕਰ ਨੇ ਉਹਨਾਂ ਤੋਂ ਜ਼ਿਆਦਾ ਐਕਟਿਵ ਕਰਨ ਦੀ ਆਮ ਆਦਮੀ ਪਾਰਟੀ ਕੋਸ਼ਿਸ਼ ਕਰ ਰਹੀ ਹੈ। ਕਈ ਹੋਰ ਡਿਊਟੀਆਂ ਵੀ ਵੰਡੀਆਂ ਜਾ ਰਹੀਆਂ ਨੇ ਵਿਧਾਇਕਾਂ ਨੂੰ, ਹਨਾ, ਸਾਰੇ ਪਾਸੇ। ਤੇ ਇੱਕ ਗੋਲਡੀ ਨੇ ਵੀ ਤੁਹਾਡੇ ਚੋਂ ਗਏ ਨੇ, ਇੱਕ ਤੁਹਾਡੇ ਤੇ ਇੱਕ ਸਵਾਲ ਖੜਾ ਕੱਲ੍ਹ ਕੀਤਾ ਸੀ, ਉਹ ਅਹਿਮ ਬਹੁਤ ਹੈ ਕਿਉਂਕਿ ਸਿੱਖ ਮਸਲੇ ਨਾਲ ਜੁੜਿਆ ਹੋਇਆ, ਬੀਬੀ ਜਸਵੰਤ ਕੌਰ, ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਦੇ ਬੀਬਾ ਜੀ ਬਾਰੇ ਆ, ਤੇ ਉਹਨਾਂ ਨੂੰ ਵੀ ਤੁਸੀਂ ਚੋਣ ਲੜਾਈ ਸੀ, ਉਹਨਾਂ ਨੇ ਉਹਨੂੰ ਲੈ ਕੇ ਇੱਕ ਸਵਾਲ ਕੀਤਾ ਸੀਗਾ ਕੱਲ੍ਹ, ਸ਼ਾਇਦ ਤੁਸੀਂ ਸੁਣਿਆ ਨਹੀਂ, ਤੁਸੀਂ ਸੁਣੀ ਨਹੀਂ ਸਪੀਚ।
ਕੀ? ਨਹੀਂ।
ਉਹਨਾਂ ਨੇ ਕਿਹਾ ਸੀ ਕਿ ਬੀਬੀ ਖਾਲੜਾ ਨੂੰ ਪੁੱਛੋ ਕਿ ਖਹਿਰਾ ਨੇ ਉਹਨਾਂ ਨਾਲ ਕੀਤਾ ਕੀ ਹੈ। ਸੇਮ ਵਰਡਿੰਗ ਹੈ ਉਹਨਾਂ ਦੇ ਭਾਸ਼ਣ ਦੀ, ਮੈਂ ਤਕਰੀਬਨ ਸੁਣ ਕੇ ਆਇਆ। ਤੇ ਉਹਦੇ ਤੇ ਤੁਹਾਡਾ ਕੀ ਕਹਿਣਾ ਜੀ? ਉਹਨਾਂ ਨੇ ਕਿਹਾ ਕਿ ਮੰਨ ਲਓ ਉਹ ਕਹਿ ਰਹੇ ਨੇ, ਉਹਦੀ ਵਰਡਿੰਗ ਤੁਸੀਂ ਸਮਝਦੇ ਹੋ ਜੇ ਕਹਿ ਰਹੇ ਨੇ ਬੀਬੀ।
ਨਹੀਂ, ਉਹ ਬੀਬੀ ਜੀ ਨੂੰ ਪੁੱਛ ਲਓ ਤੁਸੀਂ ਕੀ ਕੀਤਾ, ਮੈਂ ਮੈਂ ਕੀ ਗਲਤ ਕੀਤਾ? ਇੱਕ ਅਸੀਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਬਣਾਇਆ ਸੀਗਾ, ਉਹਨਾਂ ਨੂੰ ਖਡੂਰ ਸਾਹਿਬ ਤੋਂ ਚੋਣ ਲੜੀ ਹੈ, ਉਹਨਾਂ ਦੀ ਮਰਜ਼ੀ ਦੇ ਨਾਲ ਲੜੀ ਹੈ, ਉਹਨਾਂ ਦੀ ਇੱਛਾ ਦੇ ਇੱਛਾ ਦੇ ਨਾਲ ਲੜੀ ਹੈ, ਉਹਨਾਂ ਨੂੰ ਦੋ ਲੱਖ ਪਲੱਸ ਵੋਟ ਪਈ ਹੈ। ਉਹਦੇ ਮੈਂ ਕੀ ਕੀਤਾ? ਅਗਰ ਕੁਝ ਕਹਿਣਾ ਮੈਂ ਗੋਲਡੀ ਨੂੰ ਪੁੱਛ ਲਓ ਵੀ ਉਹ ਗੱਲ ਕਰ ਲਿਓ ਉਹਨਾਂ ਨਾਲ।
ਖਹਿਰਾ ਸਾਹਿਬ, ਆਖਰ ਦੇ ਵਿੱਚ ਕੁਝ ਵੀ ਤੁਸੀਂ ਕਹਿਣਾ ਚਾਹੋ?
ਨਹੀਂ, ਕੁਝ ਨਹੀਂ, ਮੈਂ ਤਾਂ ਸੰਗਰੂਰ ਦੇ ਵੋਟਰਸ ਨੂੰ ਇਹ ਅਪੀਲ ਕਰੂੰਗਾ ਕਿ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਸ ਇਸ ਤਰ੍ਹਾਂ ਦੇ ਵਿਅਕਤੀ ਨੂੰ ਵੋਟ ਪਾਓ ਜਿਹੜਾ ਤੁਹਾਡੀ ਗੱਲ ਨਿਡਰਤਾ ਦੇ ਨਾਲ ਲੋਕ ਸਭਾ ਵਿੱਚ ਰੱਖ ਸਕੇ।
ਸਿਰਫ ਇਸ ਕਰਕੇ ਵੋਟ ਨਹੀਂ ਪਾਉਣੀ ਕਿ ਅਸੀਂ ਫਲਾਨੀ ਪਾਰਟੀ ਨਾਲ ਬੱਝੇ ਆ, ਅਸੀਂ ਅ, ਝਾੜੂ ਦੇ ਵਰਕਰ ਆ। ਜਿਹੜੇ ਥੱਲੇ ਵਰਕਰ ਅਕਾਲੀ ਦਲ ਦੇ ਨੇ, ਆਮ ਆਦਮੀ ਪਾਰਟੀ ਦੇ ਨੇ, ਕਮਿਊਨਿਸਟਾਂ ਦੇ ਨੇ, ਜਿਹੜਾ ਜਿਹੜੇ ਸੇਵਾ ਸਿੰਘ ਠਿਕਰੀਵਾਲ ਦੇ ਪੈਰਾ ਪੈਰੋਕਾਰ ਨੇ, ਜਿਹੜਾ ਤੇਜਾ ਸਿੰਘ ਸੁਤੰਤਰ ਦੇ ਪੈਰੋਕਾਰ, ਮੇਰੀ ਸਭ ਨੂੰ ਹੱਥ ਬੇਨਤੀ ਆ ਕਿ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਅ, ਮੈਨੂੰ ਤੁਸੀਂ ਅਗਰ ਵੋਟ ਪਾਓਗੇ, ਮੈਂ ਪੰਜਾਬ ਔਰ ਸੰਗਰੂਰ ਦੇ ਮਸਲੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਦੇਸ਼ ਦੀ ਲੋਕ ਸਭਾ ਵਿੱਚ ਰੱਖੂੰਗਾ।
ਧੰਨਵਾਦ ਜੀ।
ਧੰਨਵਾਦ।
ਤਾਂ ਜਿਸ ਤਰ੍ਹਾਂ ਪਾਰਟੀਆਂ ਦੀ ਐਨਰਜੀ ਹੈ, ਸੰਗਰੂਰ ਲੋਕ ਸਭਾ ਸਭ ਦੇ ਲਈ ਅਹਿਮ ਹੈ। ਸਾਰਿਆਂ ਨੇ ਪੂਰੀ ਸ਼ਕਤੀ ਝੋਕੀ ਹੋਈ ਹੈ ਇਸ ਇਲੈਕਸ਼ਨ ਨੂੰ ਆਪਣੇ ਹੱਕ ਦੇ ਵਿੱਚ ਕਰਨ ਦੇ ਲਈ। ਸੁਖਪਾਲ ਸਿੰਘ ਖਹਿਰਾ ਹਰੀ ਉਮੀਦਵਾਰ ਨੇ ਕਾਂਗਰਸ ਦੇ ਵੱਲੋਂ, ਉਹਨਾਂ ਦੀ ਮੁਲਾਕਾਤ ਤੁਸੀਂ ਸੁਣੀ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ। ਤੁਹਾਨੂੰ ਕੀ ਲੱਗਦਾ, ਅਗਰ ਤੁਸੀਂ ਸੰਗਰੂਰ ਦੇ ਰਹਿਣ ਵਾਲੇ ਹੋ, ਤੁਸੀਂ ਕਿਸ ਨੂੰ ਸਮਰਥਨ ਕਰ ਰਹੇ ਹੋ ਜਾਂ ਤੁਹਾਨੂੰ ਸੰਗਰੂਰ ਤੋਂ ਕੀ ਉਮੀਦਾਂ ਨੇ, ਤਾਂ ਤੁਸੀਂ ਆਪਣਾ ਕਮੈਂਟ ਕਰ ਸਕਦੇ ਹੋ। ਧੰਨਵਾਦ।